ਸਤਿ ਸ਼੍ਰੀ ਅਕਾਲ ਜੀ, ਨਿਊ ਲਾਈਫ ਹਰਬਲ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਵੰਤ ਸਿੰਘ। ਦੋਸਤੋ, ਇੱਕ ਵਾਰ ਫੇਰ ਇੱਕ ਨਵੀਂ ਐਜੂਕੇਸ਼ਨਲ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ ਤੇ ਅੱਜ ਦੀ ਇਸ ਐਜੂਕੇਸ਼ਨਲ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਉਸ ਚੀਜ਼ ਦੀ ਜਿਹਦੇ ਬਾਰੇ ਅਕਸਰ ਲੋਕੀ ਜਿਹੜੀ ਹੈ ਉਹ ਮਾੜੀ ਉਦਾਹਰਨ ਦਿੰਦੇ ਨੇ ਵੀ ਫਲਾਣਾ ਬੰਦਾ ਤਾਂ ਮੈਨੂੰ ਚੂਨਾ ਲਾ ਗਿਆ।
ਜੀ।
ਪਰ ਚੂਨਾ ਅਸਲ ਦੇ ਵਿੱਚ ਜਿਹੜਾ ਉਹ ਬਾ ਕਮਾਲ ਜਿਹੜੀ ਆ ਉਹ ਦਵਾਈ ਦਾ ਕੰਮ ਕਰਦਾ। ਚੂਨੇ ਦੇ ਬਾਰੇ ਜੇਕਰ ਤੁਸੀਂ ਰਾਜੀਵ ਦੀਕਸ਼ਿਤ ਜੀ ਦੀ ਕੋਈ ਇੱਕ ਅੱਧੀ ਕੋਈ ਜਿਹੜੀ ਉਹ ਵੀਡੀਓ ਸੁਣ ਲਓ ਜਾਂ ਉਹਨਾਂ ਦੇ ਵਿਚਾਰ ਸੁਣ ਲਓ ਤਾਂ ਤੁਹਾਨੂੰ ਪਤਾ ਲੱਗੇਗਾ ਵੀ ਚੂਨਾ ਜਿਹੜਾ ਉਹ ਕਿਸ ਲੈਵਲ ਦਾ ਜਿਹੜਾ ਸਾਡੇ ਅੰਦਰ ਕੰਮ ਕਰ ਸਕਦਾ। ਇੱਕ ਕਣਕ ਦੇ ਦਾਣੇ ਜਿੰਨਾ ਜੇ ਚੂਨਾ ਤੁਸੀਂ ਜਿਹੜਾ ਲੈਂਦੇ ਹੋ ਤੇ ਉਹ ਤੁਹਾਡੇ ਕਿੰਨੇ ਰੋਗ ਠੀਕ ਕਰ ਸਕਦਾ ਤੁਸੀਂ ਸੋਚ ਵੀ ਨਹੀਂ ਸਕਦੇ। ਕਿੰਨਾ ਜ਼ਿਆਦਾ calcium ਹੁੰਦਾ ਇਹਦੇ ਤੁਸੀਂ ਸੋਚ ਨਹੀਂ ਸਕਦੇ। ਤੇਜ਼ਾਬ ਨੂੰ ਇਹ ਕਿਸ ਤਰੀਕੇ ਨਾਲ ਛੂ ਮੰਤਰ ਕਰ ਸਕਦਾ ਤੁਸੀਂ ਸੋਚ ਵੀ ਨਹੀਂ ਸਕਦੇ। ਹੱਡੀਆਂ ਨੂੰ ਇਹ ਕਿਸ ਤਰੀਕੇ ਮਜ਼ਬੂਤ ਕਰ ਸਕਦਾ ਤੁਸੀਂ ਸੋਚ ਹੀ ਨਹੀਂ ਸਕਦੇ। ਬਹੁਤ ਸਾਰੇ ਫਾਇਦੇ ਨੇ, ਪਰ ਚੂਨਾ ਕਿਹੜਾ ਹੋਣਾ ਚਾਹੀਦਾ? ਅਸਲ ਕਹਾਣੀ ਇੱਥੇ ਆ ਕੇ ਟੁਕਦੀ ਹੈ। ਚੂਨਾ ਉਹ ਨਹੀਂ ਜਿਹੜਾ ਤੁਸੀਂ ਜਿਹੜਾ ਕਲੀ ਵਾਲਾ ਚੂਨਾ, ਚੂਨਾ ਉਹ ਨਹੀਂ ਜਿਹੜਾ ਪਨਵਾੜੀਆਂ ਕੋਲੇ ਕੋਲ ਮਿਲਦਾ ਹੈਗਾ। ਚੂਨਾ ਅਸਲ ਦੇ ਵਿੱਚ ਚੂਨਾ ਕਿਹੜਾ ਹੋਣਾ ਚਾਹੀਦਾ, ਕਿੱਥੋਂ ਮਿਲੇਗਾ, ਕਿੱਦਾਂ ਦਾ ਹੋਣਾ ਚਾਹੀਦਾ, ਇਹ ਸਾਰੀ ਗੱਲ ਦੇ ਉੱਤੇ ਆਪਾਂ ਚਰਚਾ ਕਰਾਂਗੇ। ਤੇ ਚੂਨੇ ਦੇ ਨਾਲ ਕਿਹੜੇ-ਕਿਹੜੇ ਰੋਗ ਆਪਾਂ ਠੀਕ ਕਰ ਸਕਦੇ ਹਾਂ, ਕਿੰਨੀ ਮਾਤਰਾ 'ਚ ਠੀਕ ਕਰ ਸਕਦੇ ਹਾਂ, ਕਦੋਂ ਲੈਣਾ, ਕਦੋਂ ਕਿੰਨਾ ਲੈਣਾ, ਕਿਹਨੂੰ ਲੈਣਾ ਚਾਹੀਦਾ, ਕਿਹਨੂੰ ਨਹੀਂ ਲੈਣਾ ਚਾਹੀਦਾ, ਕਿੰਨੀ ਦੇਰ ਲੈਣਾ ਚਾਹੀਦਾ, ਉਸ ਤੋਂ ਬਾਅਦ ਕਿੰਨੀ ਦੇਰ ਬਾਅਦ ਬੰਦ ਕਰ ਦੇਣਾ, ਆਪਾਂ ਸਾਰੀ ਗੱਲ ਦੇ ਉੱਤੇ ਆਪਾਂ ਵਿਚਾਰ ਚਰਚਾ ਕਰਾਂਗੇ। ਤੇ ਡਾਕਟਰ ਸਾਹਿਬ, ਤੁਹਾਡਾ ਨਿਊ ਲਾਈਫ ਹਰਬਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਕੁਲਵੰਤ ਜੀ, ਤੁਹਾਡਾ ਵੀ ਤੇ ਨਿਊ ਲਾਈਫ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਧੰਨਵਾਦ ਤੇ ਜੀ ਆਇਆਂ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ, ਮੇਰੇ ਦਰਸ਼ਕਾਂ ਵੱਲੋਂ। ਡਾਕਟਰ ਸਾਹਿਬ, ਚੂਨਾ ਜਿਹਨੂੰ ਅੰਗਰੇਜ਼ੀ ਦੇ ਵਿੱਚ ਅਗਰ ਆਪਾਂ ਬੋਟੈਨੀਕਲ ਨੇਮ ਕਾ ਆਪਾਂ ਇਸ ਨੂੰ ਲੈਟਿਨ ਨੇਮ ਕਹੀਏ ਆਪਾਂ ਤਾਂ ਇਸ ਨੂੰ ਕਹਿੰਦੇ ਨੇ calcium carbonate.
ਜੀ ਜੀ।
ਤੇ ਚੂਨਾ ਜਿਹੜਾ ਆਪਣੇ ਆਪ ਦੇ ਵਿੱਚ ਬਹੁਤ ਬਾਕਮਾਲ ਜਿਹੜੀ ਇਹ ਦਵਾਈ ਦਾ ਕੰਮ ਵੀ ਕਰਦਾ, ਬਟ ਸਿਰਫ ਉਹਦੇ ਵਾਸਤੇ ਜਿਹੜਾ ਕਿ ਇਸ ਨੂੰ ਸਹੀ ਢੰਗ ਦੇ ਨਾਲ ਲੈਂਦਾ ਅਦਰਵਾਈਜ਼ ਫਿਰ ਇਹ ਨੁਕਸਾਨ ਵੀ ਕਰ ਸਕਦਾ ਹੁੰਦਾ।
ਜੀ, ਜੀ ਬਿਲਕੁਲ।
ਜੇਕਰ ਆਪਾਂ ਗਲਤ ਤਰੀਕੇ ਦੇ ਨਾਲ ਮਾੜਾ ਚੂਨਾ ਲੈ ਲਈਏ, ਜ਼ਿਆਦਾ ਲੈ ਲਈਏ, ਹੈ ਨਾ, ਤੇ ਪਨਵਾੜੀ ਕੋਲੋਂ ਲੈ ਕੇ ਵੀ ਲੈ ਲਈਏ ਤੇ ਸਾਡਾ ਮੂੰਹ ਵੀ ਫਟ ਸਕਦਾ, ਛਿੱਲਿਆ ਵੀ ਜਾ ਸਕਦਾ, ਅੰਦਰੋਂ ਪੱਕ ਵੀ ਸਕਦਾ ਤੇ ਹੋਰ ਵੀ ਬੜੀਆਂ ਪ੍ਰੋਬਲਮਾਂ ਆ ਸਕਦੀਆਂ। ਪਰ ਜੇਕਰ ਲਵਾਂਗੇ ਆਪਾਂ ਇਸ ਢੰਗ ਦੇ ਨਾਲ ਤੇ ਫਿਰ ਇਹ ਅੰਮ੍ਰਿਤ ਹੈ, ਇਹ ਬਹੁਤ ਵਧੀਆ ਢੰਗ ਕੰਮ ਕਰਦਾ, ਕਿਉਂਕਿ ਜ਼ਹਿਰ ਜਿਹੜਾ ਉਹ ਵੀ ਹੁੰਦਾ ਜਿਹੜਾ ਸੱਪ ਸਾਨੂੰ ਡੰਗ ਮਾਰਦਾ, ਪਰ ਉਸੇ ਸੱਪ ਦੇ ਜ਼ਹਿਰ ਦੇ ਨਾਲ ਦਵਾਈਆਂ ਵੀ ਬਣਦੀਆਂ ਨੇ।
ਜੀ ਬਿਲਕੁਲ।
ਤੇ ਇਹੀ ਜਿਹੜਾ ਕੁਦਰਤ ਦਾ ਅਸੂਲ ਹੈ ਕਿ ਜੇ ਸਹੀ ਢੰਗ ਦੇ ਨਾਲ ਲਿਆ ਜਾਵੇ ਤੇ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਅੰਮ੍ਰਿਤ ਦੇ ਰੂਪ ਵਿੱਚ ਕੰਮ ਕਰਦੀਆਂ। ਚੂਨੇ ਦੇ ਬਾਰੇ ਕੀ ਕਹੋਗੇ?
ਜੀ ਕੁਲਵੰਤ ਜੀ, ਸਭ ਤੋਂ ਪਹਿਲੀ ਗੱਲ ਤਾਂ ਜਿਹੜਾ ਤੁਸੀਂ ਨਾਮ ਲਿਆ ਰਾਜੀਵ ਦੀਕਸ਼ਿਤ ਜੀ ਦਾ, ਆਯੁਰਵੇਦ ਨੂੰ ਲੈ ਕੇ ਇਨਸਾਨੀਅਤ ਨੂੰ ਲੈ ਕੇ, ਮਾਨਵਤਾ ਨੂੰ ਲੈ ਕੇ ਉਹਨਾਂ ਦੇ ਬਹੁਤ ਤਕੜੇ ਰਿਸਰਚਸ ਸੀਗੇ ਤੇ ਬੜਾ ਤਕੜਾ ਯੋਗਦਾਨ ਹੈ। ਸੋ ਪਹਿਲਾਂ ਤਾਂ ਰਾਜੀਵ ਦੀਕਸ਼ਿਤ ਜੀ ਨੂੰ ਸਤ ਨਮਨ ਤੇ ਬਹੁਤ ਵੱਡਾ ਦੇਣ ਹੈ ਉਹਨਾਂ ਦਾ ਆਯੁਰਵੇਦ ਨੂੰ ਲੈ ਕੇ।
ਬਿਲਕੁਲ ਬਿਲਕੁਲ।
ਸੋ ਅਸੀਂ ਵੀ ਆਪਦੀ ਤੁੱਛ ਬੁੱਧੀ ਅਨੁਸਾਰ ਜਿੰਨਾ ਕੁ ਗਿਆਨ ਸਾਨੂੰ ਪ੍ਰਮਾਤਮਾ ਨੇ ਬਖਸ਼ਿਆ, ਸਾਡੇ ਐਕਸਪੀਰੀਅੰਸ ਦੇ ਵਿੱਚ ਜਾਂ ਸਾਡੀਆਂ ਪੀੜ੍ਹੀਆਂ ਦਰ ਪੀੜ੍ਹੀਆਂ ਬਜ਼ੁਰਗਾਂ ਤੋਂ ਮਿਲਿਆ ਜਾਂ ਜੋ ਐਕਸਪੀਰੀਅੰਸ ਚੋਂ ਲਿਆ, ਅਸੀਂ ਉਹਦੇ ਬਾਰੇ ਹੀ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਅੱਜ ਚੂਨੇ ਤੇ ਆਪਾਂ ਗੱਲ ਕਰਨ ਦਾ ਮਕਸਦ ਇਹ ਹੈ ਕਿ ਜਿਹੜੀਆਂ ਬਿਮਾਰੀਆਂ ਵੱਧ ਰਹੀਆਂ ਨੇ, ਜਿਹਦੇ ਕਰਕੇ ਲੋਕ ਜਿਹੜੇ ਆ ਉਹ ਦਿਨੋਂ ਦਿਨ ਦਵਾਈਆਂ ਦੇ ਮੱਕੜ ਜਾਲ 'ਚ ਫਸ ਰਹੇ ਨੇ। ਸੋ ਕੁਝ ਇਹੋ ਜਿਹੀਆਂ ਚੀਜ਼ਾਂ ਨੇ ਘਰ ਦੀਆਂ ਜਿਹੜੀਆਂ ਔਸ਼ਧੀਆਂ, ਜਿਹੜੀਆਂ ਅਸੀਂ ਘਰਾਂ ਦੇ ਵਿੱਚ ਆਪ ਬਣਾ ਕੇ ਆਪਣੀਆਂ ਹਜ਼ਾਰਾਂ ਬਿਮਾਰੀਆਂ ਨੂੰ ਠੀਕ ਕਰ ਸਕਦੇ ਹਾਂ। ਸਭ ਤੋਂ ਪਹਿਲੀ ਗੱਲ ਕਰਾਂਗੇ ਜੀ ਆਪਾਂ, ਚੂਨਾ ਖਾਣਾ ਕਿਹੜਾ ਚਾਹੀਦਾ ਔਰ ਇਹ ਮਿਲੇਗਾ ਕਿੱਥੋਂ? ਕੁਲਵੰਤ ਜੀ, ਬਾਜ਼ਾਰ ਦੇ ਵਿੱਚ ਮਿਲਣ ਵਾਲੇ ਜਿਹੜੇ ਚੂਨੇ ਨੇ, ਜਿਵੇਂ ਪਹਿਲਾਂ ਵੀ ਆਪਾਂ ਕਈ ਵੀਡੀਓ 'ਚ ਗੱਲ ਕੀਤੀ ਹੈ, ਵਪਾਰਕ ਤੌਰ ਤੇ ਜਿਹੜੀ ਚੀਜ਼ ਬਣਾਈ ਜਾਂਦੀ ਹੈ ਉਹਦੀ ਜਿਹੜੀ ਵੈਲਿਊ ਹੈ ਜਿੰਨੀ ਹੋਣੀ ਚਾਹੀਦੀ ਹੈ ਉਹ ਲਗਭਗ ਨਾ ਮਾਤਰ ਰਹਿ ਜਾਂਦੀ ਹੈ, ਜਿਹਦੇ ਨਿੱਜੀ ਹਿੱਤ ਜੁੜ ਜਾਂਦਾ, ਜਿਹਦੇ ਕਰਕੇ ਉਹਦਾ ਰਿਜ਼ਲਟ ਨਹੀਂ ਆਉਂਦਾ।
ਬਿਲਕੁਲ ਜੀ, ਨਿੱਜੀ ਨਿੱਜੀ ਹਿੱਤ ਜੁੜ ਜਾਂਦੇ ਨੇ।
ਬੜੇ ਲੋਕਾਂ ਦੇ ਇੰਡੀਆ ਤੋਂ ਬਾਹਰ ਜਾਂ ਫੋਰਨ ਤੋਂ ਪੇਸ਼ੈਂਟ ਦੇ ਫੋਨ ਆਉਂਦੇ ਨੇ, ਡਾਕਟਰ ਸਾਹਿਬ ਅਸੀਂ ਜੀ ਇੰਡੀਆ ਸੀਗੇ ਤੇ ਅਸੀਂ ਆਹ ਦਵਾਈ ਲਈ ਸੀਗੀ ਜਾਂ ਅਸੀਂ ਪੀਣ ਵਾਲਾ ਸਿਰਪ ਆ ਇਸ ਕੰਪਨੀ ਦਾ ਲਿਆ ਸੀਗਾ ਤੇ ਅੱਜ ਅਸੀਂ ਵਰਤਿਆ, ਉਦੋਂ ਸਾਨੂੰ ਇੱਕ ਦੋ ਖੁਰਾਕਾਂ ਨਾਲ ਫਰਕ ਪੈ ਗਿਆ ਸੀ, ਹੁਣ ਅਸੀਂ ਪੂਰੀ ਬੋਤਲ ਪੀ ਲਈ ਤਾਂ ਵੀ ਰਿਜ਼ਲਟ ਨਹੀਂ ਮਿਲਿਆ। ਉਹਦਾ ਕਾਰਨ ਹੈ ਕਿ ਕਿਤੇ ਨਾ ਕਿਤੇ ਜਿਹੜੇ ਸਬ ਸਟੈਂਡਰਡਸ ਨੇ ਜਿਹੜੇ ਉਹਨਾਂ ਦੇ ਚੇਂਜ ਹੋ ਰਹੇ ਨੇ, ਸੋ ਉਸ ਕਰਕੇ ਦਿੱਕਤ ਆਉਂਦੀ ਹੈ। ਚੂਨਾ ਸਾਨੂੰ ਖਾਣ ਦੀ ਜਿਹੜੀ ਗੱਲ ਹੈ ਉਹ ਕਿਹੜਾ ਖਾਣਾ ਚਾਹੀਦਾ? ਚੂਨਾ ਅਸੀਂ ਸ਼ੁੱਧ ਕੀਤਾ ਹੋਇਆ ਖਾ ਸਕਦੇ ਹਾਂ। ਸ਼ੁੱਧ ਕਰਨ ਦਾ ਜਿਹੜਾ ਤਰੀਕਾ ਤੁਹਾਨੂੰ ਵੀਡੀਓ 'ਚ ਆਪਾਂ ਅੱਗੇ ਦੱਸਾਂਗੇ। ਪਿੱਛੇ ਜੇ ਇੱਕ ਮੇਰੇ ਪੇਸ਼ੈਂਟ ਨੇ ਮੈਨੂੰ ਫੋਨ ਕਰਕੇ, ਅਸੀਂ ਪਹਿਲਾਂ ਵੀ ਇੱਕ ਚੂਨੇ ਤੇ ਇਨਫੋਰਮੇਟਿਵ ਵੀਡੀਓ ਬਣਾ ਚੁੱਕੇ ਹਾਂ, ਉਹਦੇ ਤੇ ਪੇਸ਼ੈਂਟ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਡਾਕਟਰ ਸਾਹਿਬ ਆਹ ਫੋਟੋ ਪਾਈ ਹੈ ਜੀ, ਇਹ ਦੇਖੋ ਮੈਂ ਖਾ ਸਕਦਾ। ਉਸ ਡੱਬੀ ਦੇ ਉੱਪਰ ਬਕਾਇਦਾ ਲਿਖਿਆ ਸੀ ਫॉर ਇੰਡਸਟਰੀਅਲ ਯੂਜ਼ ਓਨਲੀ, ਸ਼ਾਇਦ ਤੁਹਾਨੂੰ ਮੈਂ ਫੋਟੋ ਦਿਖਾਈ ਹੋਈ ਸੀ।
ਹੂੰ
ਸੋ ਉਹ ਜਾਣਕਾਰੀ ਤੋਂ ਮੈਨੂੰ ਲੱਗਿਆ ਕਿ ਯਾਰ ਇਹ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਵਾਲੀ ਚੀਜ਼ ਹੈ ਕਿ ਕਿਤੋਂ ਵੀ ਮੰਗਾ ਕੇ ਜਾਂ ਕਿਤੋਂ ਵੀ ਲੈ ਕੇ ਅਸੀਂ ਚੂਨਾ ਨਾ ਖਾਈਏ, ਉਹ ਸਾਨੂੰ ਫਾਇਦੇ ਜਗ੍ਹਾ ਨੁਕਸਾਨ ਕਰ ਸਕਦਾ। ਦਰਸ਼ਕੋ, ਸਭ ਤੋਂ ਪਹਿਲਾਂ ਜਿਹੜਾ ਚੂਨਾ ਹੈ, ਜਿਹੜੀ ਕਲੀ ਜਿਹਨੂੰ ਆਪਾਂ ਕਹਿੰਦੇ ਹਾਂ, ਆਮ ਜਿਹੜੇ ਰੰਗ ਰੋਗਣ ਵਾਲੀਆਂ ਦੁਕਾਨਾਂ ਉਹਨਾਂ ਤੋਂ ਤੁਸੀਂ ਡਲੇ ਦੇ ਰੂਪ 'ਚ ਲੈ ਕੇ ਆਉਣੀ, ਜਿਹੜੀ ਸਟੋਨ ਦੇ ਰੂਪ 'ਚ ਹੁੰਦਾ
ਬਿਲਕੁਲ ਵਾਈਟ ਹੋਣਾ ਚਾਹੀਦਾ, ਬਿਲਕੁਲ ਵਾਈਟ, ਤੇ ਜਿਹਦੇ ਚੋਂ ਮਾੜਾ ਮਾੜਾ ਝੜਦਾ ਵੀ ਹੋਵੇ, ਇਹ ਨਾ
ਉਹ ਲੈਣਾ ਤੁਸੀਂ ਜੀ। ਹਾਂਜੀ ਹਾਂਜੀ ਬਿਲਕੁਲ, ਉਹਨੂੰ ਲੈ ਕੇ ਆਉਣਾ ਤੁਸੀਂ। ਇੱਕ ਕਿਲੋ ਫੋਰ ਐਗਜ਼ਾਮਪਲ ਤੁਸੀਂ ਲੈਣਾ ਤੇ ਦਸ ਲੀਟਰ ਵਾਲਾ ਜਿਹੜਾ ਮਟਕਾ, ਦੇਸੀ ਮਟਕਾ ਤਾਜ਼ਾ ਨਵਾਂ ਲੈ ਲੈਣਾ ਮਿੱਟੀ ਦਾ, ਉਹਦੇ ਵਿੱਚ ਤੁਸੀਂ ਦਸ ਲੀਟਰ ਪਾਣੀ ਪਾ ਲੈਣਾ ਔਰ ਉਹਦੇ ਵਿੱਚ ਇੱਕ ਕਿਲੋ ਜਿਹੜਾ ਉਹ ਚੂਨਾ ਪਾ ਲੈਣਾ।
ਮਿੱਟੀ ਦਾ,
ਉਹਨੂੰ ਤੁਸੀਂ ਸਿੰਪਲ ਕੱਪੜੇ ਦੇ ਨਾਲ ਢੱਕ ਦੇਣਾ ਔਰ ਰੱਖ ਦੇਣਾ ਰਾਤ ਨੂੰ। ਚੌਵੀ ਘੰਟੇ ਬਾਅਦ, ਫੋਰ ਐਗਜ਼ਾਮਪਲ ਤੁਸੀਂ ਅੱਜ ਸਵੇਰੇ ਸੱਤ ਵਜੇ ਮਾਰਨਿੰਗ ਤੁਸੀਂ ਇਹ ਮਟਕੇ ਦੇ ਵਿੱਚ ਚੂਨਾ ਪਾ ਕੇ ਔਰ ਪਾਣੀ ਪਾ ਕੇ ਉਹਨੂੰ ਧਰਤਾ, ਅਗਲੇ ਦਿਨ ਚੌਵੀ ਘੰਟਿਆਂ ਬਾਅਦ ਸਵੇਰ ਸੱਤ, ਇੱਕ ਤਰੀਕ ਤੋਂ ਬਾਅਦ ਦੋ ਤਰੀਕ ਨੂੰ ਤੁਸੀਂ ਸੈਕਿੰਡ ਡੇ ਸੱਤ ਵਜੇ ਉਹਦਾ ਕੱਪੜਾ ਉਤਾਰਨਾ ਹੈ, ਇੱਕ ਲੱਕੜ ਦੇ ਡੰਡੇ ਦੇ ਨਾਲ ਉਹਨੂੰ ਅੱਛੀ ਤਰ੍ਹਾਂ ਮਿਕਸ ਕਰਨਾ ਸਾਰੇ ਨੂੰ, ਔਰ ਪੰਦਰਾਂ ਵੀਹ ਮਿੰਟਾਂ ਬਾਅਦ ਜਦੋਂ ਸਾਰਾ ਚੂਨਾ ਨੀਚੇ ਬੈਠ ਜਾਏਗਾ, ਉਹ ਪਾਣੀ ਨੂੰ ਨਿਤਾਰ ਦੇਣਾ ਉੱਪਰੋਂ ਤੇ ਉਹਨੂੰ ਦੁਬਾਰਾ ਫਿਰ ਦਸ ਲੀਟਰ ਪਾਣੀ ਉਹਦੇ ਵਿੱਚ ਫਿਲ ਕਰ ਦੇਣਾ। ਇਹ ਕਿਰਿਆ ਜਿਹੜੀ ਹੈ ਤੁਸੀਂ ਇੱਕੀ ਦਿਨ ਕਰਨੀ ਹੈ। ਇੱਕੀਵੇਂ ਦਿਨ ਜਦੋਂ ਤੁਸੀਂ ਇਹ ਕਿਰਿਆ ਕਰ ਲਈ, ਉਸ ਤੋਂ ਬਾਅਦ ਜਿਹੜਾ ਉਹ ਪਾਣੀ ਇੱਕੀਵੇਂ ਦਿਨ ਵਾਲਾ ਉਹ ਤੁਸੀਂ ਡੋਲ੍ਹਣਾ ਨਹੀਂ ਗਾ, ਉਹਨੂੰ ਤੁਸੀਂ ਸਟੋਰ ਕਰਕੇ ਰੱਖ ਲਓ। ਉਸ ਪਾਣੀ 'ਚ ਕਦੀ ਜਾਲਾ ਨਹੀਂ ਲੱਗੇਗਾ, ਕਦੀ ਉਹ ਪਾਣੀ ਖਰਾਬ ਨਹੀਂ ਹੋਏਗਾ, ਕਦੀ ਉਹਦੇ 'ਚ ਕਦੀ ਉੱਲੀ ਜਾਂ ਫੰਗਸ ਨਹੀਂ ਲੱਗੇਗੀ। ਉਹ ਪਾਣੀ ਜਿਹੜੀਆਂ ਪ੍ਰੈਗਨੈਂਟ ਲੇਡੀਜ਼ ਨੇ ਜਾਂ ਜਿਹੜੇ ਬੱਚੇ ਨੇ ਦੋ ਚਾਰ ਸਾਲ ਤੱਕ ਦੇ, ਜਿਨ੍ਹਾਂ ਦੀਆਂ ਦੰਦ ਕੱਢ ਰਹੇ ਨੇ ਬੱਚੇ, ਹਜੇ ਦੰਦ ਨਹੀਂ ਨਿਕਲੇਗੇ ਜਾਂ ਹੱਡੀਆਂ ਦੀ ਮਜ਼ਬੂਤੀ ਵਾਸਤੇ ਉਹਨਾਂ ਨੂੰ calcium ਦੀ ਲੋੜ ਹੁੰਦੀ ਹੈ, ਉਹ ਪਾਣੀ ਜਿਹੜਾ ਬੱਚਿਆਂ ਨੂੰ ਤੁਸੀਂ ਪੰਜ ਪੰਜ ਡ੍ਰੌਪ ਸਵੇਰੇ ਸ਼ਾਮ ਦੇ ਸਕਦੇ ਹੋ। ਪ੍ਰੈਗਨੈਂਟ ਲੇਡੀਜ਼ ਨੂੰ ਜਾਂ ਜਿਹੜੀਆਂ ਮਾਵਾਂ ਦੁੱਧ ਪਿਆਉਂਦੀਆਂ ਨੇ, ਉਹ ਇੱਕ ਇੱਕ ਚਮਚ ਪਾਣੀ ਜਿਹੜਾ ਦੁੱਧ 'ਚ ਪਾ ਕੇ, ਦਹੀਂ 'ਚ ਪਾ ਕੇ ਜਾਂ ਸਬਜ਼ੀ ਕਿਸੇ ਚੀਜ਼ ਦੇ ਵਿੱਚ ਪਾ ਕੇ ਲੈ ਸਕਦੇ ਨੇ। ਇਹਦਾ ਤਿੰਨ ਮਹੀਨੇ 'ਚ ਜਾਂ ਛੇ ਮਹੀਨੇ ਸੇਵਨ ਕਰਨ ਦੇ ਨਾਲ ਜਿਹੜਾ ਸਰੀਰ ਦੇ ਵਿੱਚ ਹੱਡੀਆਂ ਦੀ ਜਿਹੜੀ ਮਜ਼ਬੂਤੀ ਵੱਧ ਜਾਂਦੀ ਹੈ, ਦੰਦ ਬੱਚੇ ਜਿਹੜੇ ਕੱਢ ਰਹੇ ਉਹਨਾਂ ਨੂੰ ਪ੍ਰੋਬਲਮ ਨਹੀਂ ਆਉਂਦੀ। ਇਹ ਜਿਹੜਾ ਪਾਣੀ ਹੈ, ਇਹ ਲਾ ਲਓ calcium ਦਾ ਲਿਕੁਇਡ ਸੋਰਸ ਹੈ ਇੱਕ, ਉਹ ਤੁਹਾਡੇ ਕੋਲ ਤਿਆਰ ਹੋ ਜਾਂਦਾ ਹੈ। ਔਰ ਜਿਹੜਾ ਇੱਕੀ ਦਿਨ ਬਾਅਦ ਤੁਸੀਂ ਵਾਰ-ਵਾਰ ਧੋ ਕੇ ਚੂਨਾ ਤਿਆਰ ਕੀਤਾ ਹੈ, ਉਸ ਚੂਨੇ ਨੂੰ ਸ਼ੁੱਧ ਚੂਨਾ ਕਿਹਾ ਜਾਂਦਾ ਹੈ। ਉਸ ਚੂਨੇ ਦੀ ਤੁਸੀਂ ਜਿਹੜੀ ਮਾਤਰਾ ਕੁਲਵੰਤ ਜੀ ਨੇ ਦੱਸੀ ਹੈ ਕਿ ਕਣਕ ਦੇ ਦਾਣੇ ਬਰਾਬਰ ਰੱਤੀ ਭਰ, ਇੱਕ ਗ੍ਰਾਮ ਦੇ ਵਿੱਚ ਅੱਠ ਰੱਤੀਆਂ ਹੁੰਦੀਆਂ, ਸੋ ਇੱਕ ਗ੍ਰਾਮ ਦੇ ਤੁਸੀਂ ਅੱਠ ਹਿੱਸੇ ਕਰ ਲਓ, ਯਾਨੀ ਕਿ ਜੇ ਮੈਂ ਉਹਨੂੰ ਟੈਕਨੀਕਲੀ ਤਰੀਕੇ ਨਾਲ ਦੱਸਾਂ ਤਾਂ ਇੱਕ ਸੌ ਪੱਚੀ ਐਮ ਜੀ ਜਿਹੜਾ ਤੁਸੀਂ ਚੂਨਾ ਸੁਬਾਹ ਇੱਕ ਟਾਈਮ ਤੁਸੀਂ ਖਾਣਾ ਹੈ। ਇਸ ਚੂਨੇ ਨੂੰ ਲੈਣ ਦੇ ਜਿਹੜੇ ਤਰੀਕੇ ਨੇ, ਉਹ ਸਭ ਤੋਂ ਵਧੀਆ ਤਰੀਕਾ ਤਾਂ ਖਾਲੀ ਪੇਟ ਲੈਣ ਦਾ ਹੁੰਦਾ। ਖਾਲੀ ਪੇਟ ਨੂੰ ਤੁਸੀਂ ਪਾਣੀ ਨਾਲ ਲੈ ਸਕਦੇ ਹੋ, ਇਹਨੂੰ ਤੁਸੀਂ ਦੁੱਧ ਨਾਲ ਲੈ ਸਕਦੇ ਹੋ, ਇਹਨੂੰ ਤੁਸੀਂ ਲੱਸੀ ਦੇ ਵਿੱਚ ਪਾ ਕੇ ਲੈ ਸਕਦੇ ਹੋ, ਕਿਸੇ ਵੀ ਜੂਸ ਦੇ ਵਿੱਚ ਪਾ ਕੇ ਲਿਆ ਜਾ ਸਕਦਾ ਹੈ। ਕੁਦਰਤੀ ਫਲਾਂ ਦਾ ਜਿਹੜਾ ਜੂਸ ਹੈ, ਰਸ ਹੈ, ਕਿਸੇ ਵੀ ਸਬਜ਼ੀ ਦਾ ਰਸ ਹੈ, ਉਹਦੇ ਨਾਲ ਜਿਵੇਂ ਤੁਸੀਂ ਲੌਕੀ ਦਾ ਜੂਸ ਅੱਜ ਕੱਲ੍ਹ ਲੋਕ ਪੀਂਦੇ ਆ, ਪੇਠੇ ਦਾ ਜੂਸ ਪੀਂਦੇ ਆ, ਉਹਦੇ ਵਿੱਚ ਤੁਸੀਂ ਇੱਕ ਸੌ ਪੱਚੀ ਐਮ ਜੀ ਜਿਹੜਾ ਚੂਨਾ ਹੈ ਉਹ ਲੈਣਾ ਹੈ। ਇੱਕੀ ਤੋਂ ਤੀਹ ਦਿਨ ਤੱਕ ਇਹਦਾ ਇਸਤੇਮਾਲ ਕਰਨਾ, ਉਸ ਤੋਂ ਬਾਅਦ ਇੱਕ ਹਫ਼ਤੇ ਦਾ ਗੈਪ ਪਾ ਕੇ ਫਿਰ ਦੁਬਾਰਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਇੱਕੀ ਦਿਨ ਉਹਨਾਂ ਲੋਕਾਂ ਲਈ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਵੈਸੇ ਉਹ ਆਪਦੀ ਬਾਡੀ ਦੇ ਵਿੱਚ ਬਾਡੀ ਨੂੰ ਡੀਟੌਕਸ ਕਰਨਾ ਚਾਹੁੰਦੇ ਨੇ, ਲੀਵਰ ਨੂੰ ਸਾਫ਼ ਕਰਨਾ ਚਾਹੁੰਦੇ ਨੇ। ਜਿਹੜੇ ਲੋਕਾਂ ਨੂੰ calcium ਦੀ ਘਾਟ ਹੈ, ਜਿਨ੍ਹਾਂ ਨੂੰ ਅਰਥਰਾਈਟਸ ਦੀ ਪ੍ਰੋਬਲਮ ਹੈ, ਜਾਂ ਜਿਹੜੇ ਲੋਕਾਂ 'ਚ calcium ਦੀ ਡੈਫੀਸ਼ੀਐਂਸੀ ਹੈਗੀ ਹੈ, ਉਹ ਲੋਕ ਜਾਂ ਰੂਮੈਟਿਕ ਅਰਥਰਾਈਟਸ ਦੇ ਪੇਸ਼ੈਂਟ ਨੇ ਜਾਂ ਜਿਨ੍ਹਾਂ ਦੀ ਹੱਡੀਆਂ ਕਮਜ਼ੋਰ ਨੇ, ਵਾਰ-ਵਾਰ ਫ੍ਰੈਕਚਰ ਹੋ ਰਿਹਾ, ਉਹ ਲਗਾਤਾਰ ਇੱਕ ਹਫ਼ਤਾ ਇਹਦਾ ਇਸਤੇਮਾਲ ਕਰਕੇ ਉਸ ਤੋਂ ਬਾਅਦ ਇੱਕ ਹਫ਼ਤਾ, ਇੱਕ ਮਹੀਨਾ ਤੀਹ ਦਿਨ ਪੂਰਾ ਇਸਤੇਮਾਲ ਕਰਕੇ ਇੱਕ ਹਫ਼ਤੇ ਦੇ ਬ੍ਰੇਕ ਬਾਅਦ ਦੁਬਾਰਾ ਉਹਨੂੰ ਇਸਤੇਮਾਲ ਕਰ ਸਕਦੇ। ਜੀ
ਬਿਲਕੁਲ ਡਾਕਟਰ ਸਾਹਿਬ, ਤੇ ਜਿੱਥੇ ਤੱਕ ਮੈਨੂੰ ਤੁੱਛ ਜਾਣਕਾਰੀ ਹੈ ਡਾਕਟਰ ਸਾਹਿਬ, ਉਹ ਇਹ ਹੈ ਕਿ ਸਰੀਰ ਦੇ ਵਿੱਚ ਜਦੋਂ ਤੇਜ਼ਾਬੀ ਮਾਦਾ ਵੱਧਦਾ, ਯਾਨੀ ਪੀਐਚ ਲੈਵਲ ਵੱਧਦਾ, ਪਾਵਰ ਆਫ ਹਾਈਡਰੋਜਨ ਵੱਧਦੀ ਹੈਗੀ ਹੈ, ਤਾਂ ਉਦੋਂ ਉਸ ਨੂੰ ਨਿਊਟਰਲਾਈਜ਼ ਕਰਨ ਲਈ, ਯਾਨੀ ਕਿ ਵਧੇ ਹੋਏ ਤੇਜ਼ਾਬੀ ਮਾਦੇ ਨੂੰ ਘਟਾਉਣ ਲਈ calcium ਦੀ ਲੋੜ ਪੈਂਦੀ ਹੈ।
ਜੀ ਐਲਕਲਾਈਨ ਜੀ।
ਬਾਡੀ ਦੇ ਵਿੱਚ calcium ਪਹਿਲਾਂ ਹੀ ਘੱਟ ਹੈ, ਇਸ ਕਰਕੇ ਹੱਡੀਆਂ ਤੇ ਦੰਦਾਂ ਦੇ ਵਿੱਚੋਂ ਜਿਹੜਾ ਉਹ ਬਾਡੀ calcium ਖਿੱਚ ਲੈਂਦੀ ਹੈ। ਜਦੋਂ ਜ਼ਿਆਦਾਤਰ ਦੁੱਧ ਪੀਣ ਵਾਲੇ ਬੰਦੇ ਜਿਹੜੇ ਨੇ, ਉਹਨਾਂ ਦਾ ਤੇਜ਼ਾਬੀ ਮਾਦਾ ਜਦੋਂ ਵੱਧਦਾ ਤੇ ਉਦੋਂ ਫਿਰ ਦੁੱਧ ਪਹਿਲਾਂ ਹੀ ਨਹੀਂ, ਉਹਦੇ ਚ calcium ਪਹਿਲਾਂ ਹੀ ਨਹੀਂ ਹੁੰਦਾ, ਦੁੱਧ ਦਾ calcium ਕਿਸੇ ਕੰਮ ਦਾ ਨਹੀਂ ਹੈਗਾ। ਅੰਦਰੋਂ ਜਿਹੜਾ ਹੱਡੀਆਂ ਤੇ ਦੰਦਾਂ ਦੇ ਵਿੱਚੋਂ ਜਿਹੜਾ calcium ਖਿੱਚਿਆ ਜਾਂਦਾ, ਇਸੇ ਕਰਕੇ ਪੰਜਾਬ ਦੇ ਲੋਕਾਂ ਦੇ ਵਿੱਚ ਹੱਡੀਆਂ ਤੇ ਦੰਦਾਂ ਦੇ ਰੋਗ ਜਿਹੜੇ ਨੇ ਉਹ ਸਭ ਤੋਂ ਵੱਧ ਨੇ।
ਜੀ।
ਕੀ ਇਹ ਚੂਨਾ ਤੇਜ਼ਾਬੀ ਮਾਦਾ ਘਟਾਉਣ ਦੇ ਵਿੱਚ ਸਹਾਇਕ ਹੈ?
ਹੂੰ।
ਹੁਣ ਤੇਜ਼ਾਬੀ ਮਾਦਾ ਜਿਹੜਾ ਕੱਲਾ ਤੇਜ਼ਾਬ ਪੇਟ ਦਾ ਤੇਜ਼ਾਬ ਨਹੀਂ ਹੈਗਾ, ਤੇਜ਼ਾਬੀ ਮਾਦਾ ਜਿਹੜਾ ਬਲੱਡ ਦੇ ਵਿੱਚ ਤੇਜ਼ਾਬ ਵੱਧ ਗਿਆ ਤੇ ਉਹਦੇ ਵਿੱਚ ਵੀ ਕਿੰਨਾ ਵੱਡਾ ਨੁਕਸਾਨ ਕਰੇਗਾ।
ਜੀ।
ਜਿਹੜੇ ਜਿਹੜੇ ਅੰਗ ਦੇ ਵਿੱਚ ਤੇਜ਼ਾਬ ਵਧਣਗੇ ਉਹਦੇ ਉਹਦੇ ਚ ਨੁਕਸਾਨ ਕਰੇਗਾ। ਕੀ ਇਹ ਸਾਰਿਆਂ ਦੇ ਵਿੱਚ ਕੰਮ ਕਰੇਗਾ?
ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਸਾਡੇ ਲੀਵਰ ਦੀ। ਲੀਵਰ ਨੂੰ ਸਾਫ਼ ਕਰਨ ਵਾਸਤੇ ਜੇ ਮੈਂ ਗੱਲ ਕਹਾਂ, ਬਹੁਤ ਵਧੀਆ ਚੂਨਾ ਹੈ। ਚੂਨੇ ਦਾ ਇਸਤੇਮਾਲ ਕਰਨ ਦੇ ਨਾਲ ਜਿਹੜੇ ਲੋਕਾਂ ਦੇ ਸੈੱਲ ਨਹੀਂ ਵਧ ਰਹੇ, ਉਹ ਵਧਣੇ ਸ਼ੁਰੂ ਹੋ ਜਾਣਗੇ। ਜਿਨ੍ਹਾਂ ਲੋਕਾਂ ਨੂੰ ਪੀਲੀਆ ਹੈ, ਜਿਨ੍ਹਾਂ ਲੋਕਾਂ ਦੇ ਹੱਥਾਂ ਪੈਰਾਂ 'ਚੋਂ ਸੇਕ ਨਿਕਲਦਾ ਹੈ, ਸਰੀਰ ਦੇ ਵਿੱਚ ਗਰਮੀ ਹੈ, ਖੂਨ ਦੇ ਵਿੱਚ ਗਰਮੀ ਹੈ, ਉਹ ਲੋਕ ਜੇ ਚੂਨੇ ਦਾ ਇਸਤੇਮਾਲ ਕਰਨਗੇ ਗੰਨੇ ਦੇ ਰਸ ਨਾਲ ਜਾਂ ਅ, ਲੱਸੀ ਨਾਲ ਜਾਂ ਦਹੀਂ ਨਾਲ, ਉਹਨਾਂ ਦੇ ਸਰੀਰ ਦੇ ਵਿੱਚ ਜਿਹੜੀ calcium ਦੀ ਜਿਹੜੀ ਹੈ ਅ, ਕਮੀ ਹੈ ਉਹ ਦੂਰ ਹੋ ਜਾਏਗੀ ਤੇ ਬਾਡੀ ਦੇ ਵਿੱਚ ਜਿਹੜੀ ਐਸਿਡ ਵਧਿਆ ਹੋਇਆ ਹੈ, ਐਸਿਡਿਕ ਵੈਲਿਊ ਬਾਡੀ ਦੀ ਘਟਣੀ ਸ਼ੁਰੂ ਹੋ ਜਾਏਗੀ, ਬਾਡੀ ਐਲਕਲਾਈਨ ਹੋਣਾ ਸ਼ੁਰੂ ਹੋ ਜਾਏਗੀ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਜਿਹੜੇ ਲੋਕਾਂ ਦੇ ਸਰੀਰ ਦੇ ਵਿੱਚ ਗਰਮੀ ਕਰਕੇ ਫੋੜੇ ਨਿਕਲਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜਾ calcium ਦਾ ਜਿਹੜਾ ਇਹ ਅ, ਸ਼ੁੱਧ ਚੂਨਾ ਹੈ, ਬਹੁਤ ਅੱਛਾ ਕੰਮ ਕਰਦਾ ਹੈ ਜੀ।
ਬਿਲਕੁਲ ਜੀ, ਜਿਹੜੇ ਸੈੱਲਾਂ ਦੀ ਡਾਕਟਰ ਸਾਹਿਬ ਨੇ ਗੱਲ ਕੀਤੀ ਹੈ, ਉਹ ਸੈੱਲ ਨਹੀਂ ਜਿਹੜੇ ਬੈਟਰੀ ਵਾਲੇ ਹੋਣਗੇ, ਪਲੇਟਲੈਟਸ ਦੀ ਗੱਲ ਕਰ ਰਹੇ ਹਾਂ।
ਗੱਲ ਕਰ ਰਹੇ ਹਾਂ ਜੀ।
ਪਲੇਟਲੈਟਸ ਜਿਹੜੇ ਨੇ, ਪਲੇਟਲੈਟ ਕਾਊਂਟ ਜਿਹੜਾ ਹੈ ਉਹ ਅ, ਜਿਹੜਾ ਪੂਰਾ ਹੋਣਾ ਚਾਹੀਦਾ ਸਾਢੇ ਚਾਰ ਲੱਖ ਦੇ ਕਰੀਬ ਹੋਣਾ ਚਾਹੀਦਾ ਤੇ ਡੇਢ ਲੱਖ ਤੋਂ ਘੱਟ ਜਿਹੜਾ ਉਹ ਫਿਰ ਅੱਗੇ ਉਹਨੂੰ ਕਹਿੰਦੇ ਨੇ ਵੀ ਨੁਕਸਾਨਦਾਇਕ ਹੁੰਦਾ ਤੇ ਪੰਜਾਹ ਹਜ਼ਾਰ ਤੋਂ ਥੱਲੇ ਜਿਹੜੇ ਨੇ ਫਿਰ ਉਹ ਬੰਦੇ ਨੂੰ ਹਸਪੀਟਲਾਈਜ਼ ਕਰਨ ਦੀ ਜਿਹੜੀ ਆ ਉਹ ਅ, ਲੋੜ ਪੈ ਜਾਂਦੀ ਹੈ। ਤੇ ਡਾਕਟਰ ਸਾਹਿਬ ਮੈਨੂੰ ਪਿੱਛੇ ਦੱਸ ਰਹੇ ਸੀ ਵੀ ਜਿਹੜਾ ਚੂਨਾ ਲੈ ਕੇ ਹੀ ਜਿਹੜਾ ਹੈ ਇਹਨਾਂ ਨੂੰ ਅ, ਪਿੱਛੇ ਜੇ ਇੱਕ ਸਮੱਸਿਆ ਆਈ ਸੀ ਤੇ ਮੈਂ ਇਹਨਾਂ ਨੂੰ ਪੁੱਛਿਆ ਸੀ, ਕਹਿੰਦੇ ਪਲੇਟਲੈਟ ਘੱਟ ਗਏ, ਤੇ ਮੈਂ ਕਿਹਾ ਕੀ ਲਿਆ? ਕਹਿੰਦਾ ਤੁਹਾਨੂੰ ਹੈਰਾਨ ਹੋਵੋਗੇ, ਮੈਂ ਇਕੱਲਾ ਚੂਨਾ ਲੈ ਕੇ ਹੀ ਜਿਹੜੇ ਮੇਰੇ ਸੈੱਲ ਵੱਧ ਗਏ।
ਜੀ ਜੀ
ਸੋ ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਇਹ ਆਪਣੇ ਸਰੀਰ ਦੇ ਉੱਤੇ ਕੀਤਾ ਹੋਇਆ ਤਜਰਬਾ ਜਿਹੜਾ ਇਹਨਾਂ ਨੇ ਸਾਂਝਾ ਕੀਤਾ ਸੀਗਾ ਕਿ ਚੂਨੇ ਦੇ ਨਾਲ ਤੁਸੀਂ ਬਾਡੀ ਦੇ ਪਲੇਟਲੈਟ ਵੀ ਜਿਹੜੇ ਉਹ ਵਧਾ ਸਕਦੇ ਹੋ।
ਬਿਲਕੁਲ ਜੀ, ਬਿਲਕੁਲ।
ਉਹ ਕਰੇਗਾ ਕਿਵੇਂ? ਕਿ ਬਲੱਡ ਨੂੰ ਪਿਉਰੀਫਾਈ ਕਰੇਗਾ, ਬਲੱਡ ਦੇ ਅੰਦਰ ਦੀ ਆਕਸੀਜਨ ਵਧੇਗੀ। ਪਿਉਰੀਫਾਇਰ ਹੋਣ ਤੋਂ ਬਾਅਦ ਜਿਹੜੇ ਜਿੱਥੇ ਜਿੱਥੇ ਬਲੱਡ ਜਾ ਰਿਹਾ, ਇੱਕ ਇੱਕ ਅੰਗ ਜਿਹੜਾ ਉੱਥੇ ਕੰਮ ਕਰਨਾ ਸ਼ੁਰੂ ਹੋਏਗਾ ਤਾਂ ਫਿਰ ਅੱਗੇ ਜਿਹੜੀਆਂ ਚੀਜ਼ਾਂ ਚੱਲਣੀਆਂ ਸ਼ੁਰੂ ਹੋਣਗੀਆਂ। ਹੁਣ ਆਈਏ ਕਿ ਇਹ ਤਾਂ ਹੋ ਗਿਆ ਬਲੱਡ ਦਾ ਜਿਹੜਾ ਅਦ ਪਿਉਰੀਫਾਈ ਹੋ ਕੇ ਤੇਜ਼ਾਬੀ ਮਾਦਾ ਜਿਹੜਾ ਠੀਕ ਹੋਇਆ। ਹੱਡੀਆਂ ਦੇ ਰੋਗ, ਰੂਮੇਟਾਇਡ ਆਰਥਰਾਈਟਸ, ਗਠੀਆ, ਗਾਊਟ, ਆਸਟੀਓਆਰਥਰਾਈਟਸ ਹੈ ਨਾ, ਆਸਟੀਓਪੋਰੋਸਿਸ, ਇਹ ਸਾਰੇ ਜਿਹੜੇ ਨੇ ਹੱਡੀਆਂ ਦੇ ਰੋਗ ਨੇ। ਹੱਡੀਆਂ ਦੀ ਡੈਂਸਿਟੀ ਘਟ ਗਈ ਕਿਸੇ ਦੀ, ਹੱਡੀਆਂ ਟੁੱਟ ਜਲਦੀ ਜਾ ਰਹੀਆਂ, ਕਮਜ਼ੋਰ ਹੋ ਰਹੀਆਂ ਨੇ, ਕਿਸੇ ਨੂੰ ਫ੍ਰੈਕਚਰ ਹੋਇਆ, ਜਿਸ ਲੋ- ਜਿਸ ਬੰਦੇ ਦਾ ਫ੍ਰੈਕਚਰ ਹੈਗਾ ਉਹਦਾ ਉਹ ਵੀ ਹੀਲ ਕਰਨ ਦੇ ਵਿੱਚ ਜਲਦੀ ਫਾਇਦਾ ਕਰੇਗਾ।
ਕੁਲਵੰਤ ਜੀ, ਅਹ ਸਭ ਤੋਂ ਜ਼ਿਆਦਾ ਜਿਹੜੀ ਅਹ, ਹੱਡੀਆਂ ਦੀ ਜਿਹੜੀ ਕਮਜ਼ੋਰੀ ਦੀ ਸਮੱਸਿਆ ਹੈ ਜਾਂ bone ਫ੍ਰੈਕਚਰ ਦੀ ਸਮੱਸਿਆ ਹੈ, ਉਹ ਮੈਨੋਪੌਜ਼ ਤੋਂ ਬਾਅਦ ਫੀਮੇਲ ਦੇ ਵਿੱਚ ਆਉਂਦੀ ਹੈ।
ਬਿਲਕੁਲ।
ਉਹਨਾਂ ਦੀ ਬਾਡੀ ਦੇ ਵਿੱਚੋਂ calcium ਇੰਨੀ ਤੇਜ਼ੀ ਨਾਲ ਡਰੇਨ ਹੁੰਦਾ ਹੈ ਕਿ ਲੇਡੀਜ਼ ਜਿਹੜੀ ਦੇਖਣ ਨੂੰ ਤੀਹ ਪੈਂਤੀ ਸਾਲ ਦੀ ਲੱਗਦੀ ਹੁੰਦੀ ਹੈ, ਉਹ ਸਾਲ ਦੋ ਸਾਲ ਦੇ ਵਿੱਚ ਹੀ ਉਹਦਾ ਜਿਹੜਾ ਸਰੀਰ ਇੰਨਾ ਢਲ ਜਾਂਦਾ ਕਿ ਉਹ ਪੰਜਾਹ ਸਾਲ ਦੀ ਲੱਗਣ ਲੱਗ ਜਾਂਦੀ ਹੈ।
ਹੂੰ
ਔਰ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ, ਖਾਸ ਤੌਰ ਤੇ ਭੈਣਾਂ ਦੇ ਲਈ ਦੱਸਦਾ ਕਿ ਜੇ ਉਹ ਸਾਲ ਦੇ ਵਿੱਚ ਸਿਰਫ ਇੱਕ ਮਹੀਨਾ ਚੂਨੇ ਦਾ ਇਸਤੇਮਾਲ ਕਰਦੇ, ਸ਼ੁੱਧ ਚੂਨੇ ਜਿਹੜਾ ਆਪਾਂ ਡਿਸਕਸ ਕੀਤਾ ਪਹਿਲਾਂ ਕਿਵੇਂ ਤਿਆਰ ਕਰਨਾ, ਉਹਦੇ ਨਾਲ ਉਹਨਾਂ ਦਾ ਜਿਹੜਾ ਮੈਨੋਪੌਜ਼ ਹੈ ਅਪ ਟੂ ਪੰਜਾਹ ਤੱਕ ਚਲਾ ਜਾਏਗਾ।
ਹੂੰ
ਔਰ ਜਿੰਨਾ ਹੀ ਲੇਟ ਹੋਏਗਾ, ਤੁਹਾਡੇ ਸਰੀਰ ਦੇ ਲਈ, ਤੁਹਾਡੇ ਬਾਡੀ ਦੇ ਹਾਰਮੋਨਸ ਦੇ ਲਈ, ਤੁਹਾਡੀ ਹੈਲਥ ਲਈ, ਤੁਹਾਡੀ ਸਕਿਨ ਲਈ, ਹਰ ਚੀਜ਼ ਲਈ ਜੇ ਮੈਂ ਕਹਾਂ ਤੇ ਸਾਦੀ ਭਾਸ਼ਾ 'ਚ ਮੈਂ ਕਹਿਣਾ ਚਾਹਾਂਗਾ ਕਿ ਭੈਣਾਂ ਜਿਹੜੀਆਂ ਕਿ ਬੁੱਢਾ ਹੋਣ ਤੋਂ ਡਰਦੀਆਂ ਨੇ, ਬੁਢਾਪੇ ਤੋਂ ਡਰਦੀਆਂ ਨੇ, ਉਹ ਬੁਢਾਪੇ ਦਾ ਦੁਸ਼ਮਣ ਹੈ।
ਹੂੰ ਹੂੰ
ਜੇ ਤੁਸੀਂ ਮਹੀਨੇ ਵਿੱਚ ਇੱਕ, ਸਾਲ 'ਚ ਇੱਕ ਮਹੀਨਾ ਤੁਸੀਂ calcium ਦੇ ਤੌਰ ਤੇ ਇਹਨੂੰ ਲੈਣਾ ਸ਼ੁਰੂ ਕਰਤਾ ਤੇ ਤੁਸੀਂ ਇਹ ਮੰਨ ਕੇ ਚੱਲੋ ਵੀ ਜਲਦੀ ਜਲਦੀ ਕੋਈ ਬੰਦਾ ਤੁਹਾਡੀ ਉਮਰ ਜੱਜ ਨਹੀਂ ਕਰ ਪਾਊਗਾ।
ਹੂੰ
ਜਿੰਨਾ ਤੁਸੀਂ ਦੱਸਣਾ ਚਾਹੋਗੇ ਉਸ ਤੋਂ ਇਹ ਘੱਟ ਹੀ ਦੋ ਚਾਰ ਸਾਲ ਤੁਹਾਡੀ ਸਕਿਨ ਨੂੰ, ਤੁਹਾਡੀ ਬਾਡੀ ਨੂੰ ਲੈ ਕੇ ਜਾਏਗਾ ਜੀ।
ਕੁੱਲ ਮਿਲਾ ਕੇ ਤੁਸੀਂ ਭੈਣਾਂ ਨੂੰ ਜਿਹੜਾ ਝੂਠ ਬੋਲਣ ਤੇ ਮਜਬੂਰ ਕਰੋਗੇ ਕਿ ਇਹ ਦਵਾਈ ਚੂਨਾ ਖਿਲਾ ਕੇ ਵੀ ਜਿਹੜੀ ਪੰਜਾਹ ਸਾਲ ਦੀ ਹੋਊਗੀ ਉਹ ਪੈਂਤੀ ਸਾਲ ਦੀ ਲੱਗੇਗੀ, ਤੇ ਉਹਨੇ ਕਹਿਣਾ ਵੀ ਹੈਗਾ ਜੀ ਮੈਂ ਪੈਂਤੀ ਸਾਲ ਦੀ ਹੋਈ, ਝੂਠ ਬੋਲ।
ਨਹੀਂ ਜੀ ਨਹੀਂ, ਇਹ ਐਕਚੁਅਲ ਕੀ ਹੈ ਕਿ ਸਾਡੇ ਜਿਹੜਾ ਕੁਦਰਤ ਦਾ ਨਿਯਮ ਹੈ ਉਹਦੇ ਵਿੱਚ ਪ੍ਰਮਾਤਮਾ ਨੇ ਸਭ ਤੋਂ ਵੱਡੀ ਇੱਕ ਦਾਤ ਜਿਹੜੀ ਦਿੱਤੀ ਹੈ ਔਰਤ ਨੂੰ ਦਿੱਤੀ ਹੈ, ਸਹਿਣਸ਼ੀਲਤਾ ਦੀ ਦਾਤ। ਔਰ ਸਭ ਤੋਂ ਵੱਡੀ ਹੈ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਜਿਹੜੇ ਗੁਰੂ ਨਾਨਕ ਦੇਵ ਜੀ ਦੇ ਸ਼ਬਦ ਨੇ, ਉਹਦੇ ਸ਼ਬਦ ਦੇ ਵਿੱਚ ਉਹਨਾਂ ਨੇ ਇੱਕ ਚੀਜ਼ ਜ਼ਰੂਰ ਆਖੀ ਹੈ ਕਿ ਸੋ ਕਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਜਿਹੜੀ ਔਰਤ ਹੈ, ਜਿਹੜੀ ਮਾਵਾਂ ਨੇ, ਸਾਡੀਆਂ ਭੈਣਾਂ ਨੇ, ਬੱਚੀਆਂ ਨੇ, ਉਹਨੂੰ ਪਰਮਾਤਮਾ ਨੇ, ਜਿਹੜੇ ਗੁਰੂ ਨਾਨਕ ਦੇਵ ਜੀ ਸੀ ਉਹਨਾਂ ਨੇ ਵੀ ਇਹਦਾ ਦਰਜਾ ਦਰਜਾ ਦਿੱਤਾ ਕਿ ਜਿਹੜਾ ਬਲਹਾਰੇ ਜਾਂਦਾ ਕੁਦਰਤ ਤੋਂ, ਉਹ ਵੀ ਉਹਨੂੰ ਕਹਿੰਦਾ ਵੀ ਨਹੀਂ, ਇਸ ਔਰਤ ਦੇ ਬਾਰੇ ਮੈਂ ਕੁਛ ਨਹੀਂ ਕਹਿ ਸਕਦਾ, ਬੜੇ ਬੜੇ ਰਾਜੇ ਮਹਾਰਾਜੇ ਨੇ ਪੈਦਾ ਕੀਤੇ। ਸੋ ਉਹਨਾਂ ਦੇ ਲਈ calcium ਦੇ ਤੌਰ ਤੇ ਜੇ ਮੈਂ ਕਹਾਂ, ਇੱਕ ਅੰਮ੍ਰਿਤ ਦੇ ਰੂਪ ਦੇ ਵਿੱਚ ਕਹਾਂ ਤੇ ਚੂਨਾ ਉਹਨਾਂ ਲਈ ਬਹੁਤ ਸਹਾਇਕ ਸਾਬਤ ਹੁੰਦਾ ਹੈ। ਮੇਰੇ ਲਾਸਟ ਵੀਡੀਓ ਦੇ ਵਿੱਚ ਜਦੋਂ ਮੈਂ ਕਲੌਂਜੀ ਨਾਲ ਵੀਡੀਓ ਕੀਤਾ ਸੀਗਾ, ਹਜ਼ਾਰਾਂ ਫੋਨ ਆਏ ਜਿਹਦੇ ਵਿੱਚ ਭੈਣਾਂ ਨੇ, ਖਾਸ ਤੌਰ ਤੇ ਵੱਡੀਆਂ ਉਮਰ ਦੀਆਂ ਜਿਹੜੀਆਂ ਮਾਤਾਵਾਂ ਨੇ, ਉਹਨਾਂ ਨੇ ਮੈਨੂੰ ਫੋਨ ਕਰਕੇ ਦੁਆਵਾਂ ਦਿੱਤੀਆਂ। ਕਲੌਂਜੀ ਨੂੰ ਵੀ ਅਲੱਗ-ਅਲੱਗ ਫੋਨ ਦੇ ਵਿੱਚ ਦੁਆਵਾਂ ਮਿਲੀਆਂ ਕਿ ਜੀ ਸਾਡੇ ਜਿਹੜੇ ਇੰਨੇ ਸਾਲ ਪੁਰਾਣੇ ਜਿਹੜੇ ਰੋਗ ਸੀਗੇ, ਖਾਸ ਤੌਰ ਤੇ ਸਫੇਦ ਪਾਣੀ ਦੀ ਸਮੱਸਿਆ ਹਰ ਤੀਸਰੀ ਔਰਤ ਨੂੰ ਦੇਖਣ ਨੂੰ ਮਿਲਦੀ ਹੈ, ਉਹਦੇ ਵਿੱਚ ਜਿਹੜਾ ਚੂਨੇ ਨੇ ਬਹੁਤ ਅੱਛਾ ਕੰਮ ਕੀਤਾ, ਕਿਉਂਕਿ ਜਦੋਂ ਵੀ ਫੀਮੇਲਸ ਹਾਈ ਪ੍ਰੋਟੀਨ ਡਾਈਟ ਖਾਂਦੀਆਂ ਨੇ, ਸਰੀਰ ਦੇ ਵਿੱਚ ਗਰਮੀ ਵੱਧਦੀ ਹੈ ਤੇ ਉਹਦੇ ਨਾਲ ਉਹਨਾਂ ਸਰੀਰ ਦੇ ਵਿੱਚ ਜਿਹੜਾ ਬਾਡੀ ਦੇ ਜਿਹੜਾ ਤਾਕਤੀ ਰਸ ਹੈ, ਜਿਹਨੂੰ ਸ਼ੁੱਕਰ ਕਹਿੰਦੇ, ਸ਼ੁੱਕਰ ਧਾਤੂ ਵਹਿਣੀ ਸ਼ੁਰੂ ਹੋ ਜਾਂਦੀ ਹੈ, ਜਿਹਨੂੰ ਸਫੇਦ ਪਾਣੀ ਕਿਹਾ ਜਾਂਦਾ। ਸੋ ਉਹ ਜਦੋਂ ਵਗਦਾ ਤੇ ਸਰੀਰ ਦੇ ਵਿੱਚ ਹਜ਼ਾਰਾਂ ਤਰ੍ਹਾਂ ਦੀਆਂ ਕਮਜ਼ੋਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ, ਬੈਕ ਪੇਨ ਆਉਣੀ ਸ਼ੁਰੂ ਹੋ ਜਾਂਦੀ ਹੈ, ਜੀ।
ਲੱਕ ਪੀੜ ਹੁੰਦਾ।
ਔਰ ਜਿਹੜਾ ਚੂਨਾ ਹੈ ਇਹ ਸਰੀਰ ਦੇ ਵਿੱਚ ਗਰਮੀ ਨੂੰ ਦੂਰ ਕਰਦਾ ਹੈ, ਜਿਹਦੇ ਕਰਕੇ ਉਹਨਾਂ ਸਰੀਰ ਦੇ ਵਿੱਚ ਜਿਹੜੀ ਸ਼ੁੱਕਰ ਧਾਤੂ ਹੈ ਉਹ ਬਣੀ ਰਹਿੰਦੀ ਹੈ ਤੇ ਜਿਹਦੇ ਕਰਕੇ ਉਹਨਾਂ ਦੀ ਸਪਾਈਨ ਬਿਲਕੁਲ ਸਿੱਧੀ ਰਹਿੰਦੀ ਹੈ, ਦਰਦ ਨਹੀਂ ਕਰਦੀ ਤੇ ਸਰੀਰ ਜਿਹੜਾ ਉਹਨਾਂ ਦਾ ਬਿਲਕੁਲ ਤੰਦਰੁਸਤ ਹੈ।
ਬਿਲਕੁਲ ਜੀ, ਸੱਤ ਧਾਤੂਆਂ ਨੇ ਜੀ, ਰਸ, ਰਕਤ, ਮਾਸ, ਮੇਦ, ਅਸਥੀ, ਮੱਜਾ, ਸ਼ੁਕਰ। ਜਿਹੜੀ ਸੱਤਵੀਂ ਧਾਤੂ ਹੈ, ਇਹ ਹੈਗੀ ਹੈ ਜਿਹੜੀ ਸ਼ੁੱਕਰ ਧਾਤੂ, ਤੇ ਸ਼ੁੱਕਰ ਧਾਤੂ ਅੰਡੇ ਤੇ ਸਪਰਮ ਦੇ ਰੂਪ ਦੇ ਵਿੱਚ ਜਿਹੜੀ ਹੈ ਬਾਡੀ ਦੇ ਵਿੱਚ ਕੰਮ ਕਰਦੀ ਹੈ, ਤੇ ਇਹ ਜਿਹੜੀ ਹੈ ਜਦੋਂ ਬਰਕਰਾਰ ਰਹਿੰਦੀ ਹੈ ਤਾਂ ਸਮਝ ਲਓ ਤੁਹਾਡਾ ਸਰੀਰ ਜਿਹੜਾ ਉਹ ਤੰਦਰੁਸਤ ਹੈ, ਕਿਉਂਕਿ ਸ਼ੁੱਕਰ ਧਾਤੂ ਸੱਤਵੀਂ ਧਾਤੂ ਹੋਏਗੀ, ਸਭ ਤੋਂ ਐਂਡ ਦੇ ਵਿੱਚ ਬਣਨ ਵਾਲੀ ਧਾਤੂ ਹੁੰਦੀ ਹੈ। ਸੋ ਡਾਕਟਰ ਸਾਹਿਬ ਚੂਨੇ ਦੇ ਨਾਲ ਆਪਾਂ ਹੱਡੀਆਂ ਦੀ ਗੱਲ ਕਰ ਲਈ, ਆਪਾਂ ਨੇ ਤੇਜ਼ਾਬੀ ਮਾਦੇ ਦੀ ਗੱਲ ਕਰ ਲਈ, ਆਪਾਂ ਲੀਵਰ ਦੇ ਵਾਸਤੇ ਤਾਂ ਕਹਿੰਦੇ ਬਹੁਤ ਅੰਮ੍ਰਿਤ ਚੀਜ਼ ਹੈ ਜੀ।
ਜੀ, ਬਿਲਕੁਲ ਜੀ, ਜਿਵੇਂ ਤੁਹਾਨੂੰ ਦੱਸਿਆ, ਜਿਹੜੇ ਲੋਕਾਂ ਨੂੰ ਪੀਲੀਆ ਹੈ, ਜੇ ਉਹ ਗੰਨੇ ਦੇ ਰਸ 'ਚ ਪਾ ਕੇ ਜਾਂ ਦਹੀਂ ਲੱਸੀ 'ਚ ਪਾ ਕੇ ਜਿਹਦਾ ਸੇਵਨ ਕਰਨਗੇ, ਪੀਲੀਏ ਵਾਲੇ ਲੋਕ ਵੀ ਆ ਜਿਨ੍ਹਾਂ ਦੇ ਓ ਟੀ ਪੀ ਟੀ ਅਕਸਰ ਵਧੇ ਰਹਿੰਦੇ ਨੇ, ਉਹਦੇ 'ਚ ਦੋ ਵਾਰ ਵੀ ਇਹਦਾ ਇਸਤੇਮਾਲ ਕਰਨਗੇ ਤੇ ਬਹੁਤ ਅੱਛੇ ਰਿਜ਼ਲਟ ਦੇਖਣ ਨੂੰ ਮਿਲਦੇ ਨੇ। ਬੇਸਿਕਲੀ ਹੁੰਦਾ ਕੀ ਹੈ, ਜਦੋਂ ਸਰੀਰ ਦੇ ਵਿੱਚ ਪੀਲੀਆ ਹੁੰਦਾ, ਸਾਡੀ ਬਾਡੀ ਦੇ ਵਿੱਚ ਬਲੂ ਰਿਬਨ ਵੱਜ ਜਾਂਦਾ
ਹੂੰ
ਤੇ ਉਹ ਵੀ ਇੱਕ ਐਸਿਡ ਹੈ, ਠੀਕ ਹੈ ਜੀ। ਜਦੋਂ ਵੀ ਅਸੀਂ ਕੋਈ ਖਾਣਾ ਖਾਂਦੇ ਹਾਂ, ਉਹਨੂੰ ਹਜਮ ਕਰਨਾ ਸਰੀਰ ਦੇ ਵਿੱਚ ਅਗਨੀ ਪੈਦਾ ਹੁੰਦੀ ਹੈ। ਜਦੋਂ ਉਹ ਅਗਨੀ ਲੋੜ ਤੋਂ ਜ਼ਿਆਦਾ ਵੱਧ ਜਾਂਦੀ ਹੈ, ਉਹਨੂੰ ਬਲੂ ਰਿਬਨ ਕਹਿੰਦੇ ਆ। ਸਰੀਰ 'ਚ ਬਲੂ ਰਿਬਨ ਵੱਧ ਗਿਆ, ਅੱਖਾਂ ਪੀਲੀਆਂ ਹੋ ਜਾਂਦੀਆਂ। ਔਰ ਜਿਹੜਾ ਚੂਨਾ ਹੈ, ਇਹ ਬਲੂ ਰਿਬਨ ਨੂੰ ਪਿਸ਼ਾਬ ਦੇ ਰਾਹੀਂ ਸਾਡੇ ਸਰੀਰ ਚੋਂ ਕੱਢ ਦਿੰਦਾ, ਜਿਹਦੇ ਕਰਕੇ ਸਾਡਾ ਸਰੀਰ ਜਿਹੜਾ ਬੜੀ ਜਲਦੀ ਪੀਲੀਏ ਤੋਂ ਨਿਜਾਤ ਪਾ ਕੇ ਜਿਹੜਾ ਸਾਡਾ ਲੀਵਰ ਹੈ, ਹੈਲਦੀ ਹੋ ਜਾਂਦਾ।
ਪਿਸ਼ਾਬ ਦੀ ਗੱਲ ਕੀਤੀ ਜੀ, ਪਿਸ਼ਾਬ ਦਾ ਸਿੱਧਾ ਸੰਬੰਧ ਜਿਹੜਾ ਕਿਡਨੀ ਨਾਲ ਹੁੰਦਾ। ਕਿਡਨੀ ਦੇ ਵਿੱਚੋਂ ਅੱਗੇ ਯੂਰੀਨਰੀ ਟਰੈਕ, ਯੂਰੀਨਰੀ ਟਰੈਕ ਤੋਂ ਅੱਗੇ ਯੂਰੀਨਰੀ ਬਲੈਡਰ, ਬਲੈਡਰ ਦੇ ਨਾਲ ਜਿਹੜਾ ਅੱਗੇ ਜਿਹੜਾ ਇਹ ਸਾਰਾ ਜੁੜਿਆ ਹੁੰਦਾ। ਫਿਰ ਫਿਰ ਤਾਂ ਇਹਦਾ ਮਤਲਬ ਹੋ ਗਿਆ ਕਿ kidney, urinary bladder, urinary tract ਤੇ ਯੂਰਨ ਦੀ ਜਿੰਨੀਆਂ ਵੀ ਸਮੱਸਿਆਵਾਂ ਸਾਰੀਆਂ ਇਹਦੇ ਨਾਲ ਠੀਕ ਹੋਣਗੀਆਂ।
ਜੀ ਕੁਲਵੰਤ ਜੀ, ਇੱਕ ਤੁਹਾਨੂੰ ਮੈਂ ਬੜੀ ਤੁਸੀਂ ਵਧੀਆ ਗੱਲ ਕੀਤੀ ਹੈ, ਤੁਹਾਨੂੰ ਦੱਸਣਾ ਚਾਹਾਂਗਾ, ਦਰਸ਼ਕਾਂ ਦੇ ਅਕਸਰ ਫੋਨ ਆਉਂਦੇ ਸੀਗੇ ਜਦੋਂ ਚੂਨੇ ਦੀ ਆਪਾਂ ਵੀਡੀਓ ਪਾਈ ਸੀ ਕਿ ਜਿਨ੍ਹਾਂ ਦੇ ਕਿਡਨੀ ਸਟੋਨ ਆ, ਉਹ ਤਾਂ ਚੂਨਾ ਨਹੀਂ ਨਾ ਖਾ ਸਕਦੇ।
ਹੂੰ
ਮੈਂ ਉਹਨਾਂ ਨੂੰ ਇੱਕੋ ਹੀ ਗੱਲ 'ਚ ਜਵਾਬ ਦਿੰਦਾ ਸੀਗਾ ਕਿ ਸਟੋਨ ਬਣੀ ਇਸੇ ਕਰਕੇ ਕਿਉਂਕਿ ਲੀਵਰ ਖਰਾਬ ਹੈ।
ਹੂੰ
ਲੀਵਰ ਦੇ ਵਿੱਚੋਂ ਵੀ ਪ੍ਰੋਟੀਨ ਲੋੜ ਤੋਂ ਜ਼ਿਆਦਾ ਸਾਡੇ ਸਰੀਰ 'ਚ ਜਾ ਰਿਹਾ ਸੀਗਾ, ਜਿਹਦੇ ਕਰਕੇ ਉਹ ਕਿਡਨੀ 'ਚ ਫਸ ਗਿਆ।
ਹੂੰ
ਜਿਹੜੇ ਲੋਕਾਂ ਨੂੰ ਕਿਡਨੀ ਸਟੋਨ ਦੀ ਪ੍ਰੋਬਲਮ ਹੈ, ਉਹ ਪਹਿਲਾਂ ਕਿਡਨੀ ਸਟੋਨ ਆਪਦੀ ਰਿਮੂਵ ਕਰਾ ਲੈਣ।
ਹੂੰ
ਜਦੋਂ ਰਿਮੂਵ ਹੋ ਗਈ, ਉਸ ਤੋਂ ਬਾਅਦ ਉਹ ਚੂਨਾ ਲੈ ਸਕਦੇ। ਕਿਡਨੀ ਸਟੋਨ ਵਾਲੇ ਪੇਸ਼ੈਂਟ ਨੂੰ ਵੈਸੇ ਚੂਨਾ ਨਹੀਂ ਲੈਣਾ ਚਾਹੀਦਾ, ਪਰ ਜੇ ਉਹ ਚੂਨੇ ਵਾਲਾ ਪਾਣੀ ਪੀਊਗਾ, ਫਿਰ ਉਹਦੇ ਨਾਲ ਉਹਨੂੰ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੈਗਾ ਗਾ। ਯੂਟੀਆਈ ਨਾਲ ਸੰਬੰਧਿਤ ਜਿਹੜੇ ਲੋਕ ਨੇ, ਜਿਨ੍ਹਾਂ ਲੋਕਾਂ ਨੂੰ ਪਿਸ਼ਾਬ ਦੇ ਵਿੱਚ ਜਲਨ ਹੁੰਦੀ ਹੈ, ਵਾ ਜੀ ਵਾਰ-ਵਾਰ ਪਿਸ਼ਾਬ ਹੋ ਜਾਂ ਪਿਸ਼ਾਬ ਕਰਨ ਦੀ ਦਿੱਕਤ ਆਉਂਦੀ ਹੈ, ਖਾਸ ਤੌਰ ਤੇ ਡਾਇਬਟਿਕ ਦੇ ਪੇਸ਼ੈਂਟ ਨੇ ਜਿਹੜੇ, ਜਿਨ੍ਹਾਂ ਨੂੰ ਪਿਸ਼ਾਬ ਕਰਨ ਤੋਂ ਬਾਅਦ ਉਹਨਾਂ ਦੇ ਜਿਹੜੇ ਐਕਸਟਰਨਲ ਆਰਗਨ ਨੇ ਉਹਨਾਂ ਦੇ, ਉਹਦੇ ਉੱਤੇ ਕੱਟਸ ਪੈ ਜਾਂਦੇ ਨੇ ਜਾਂ ਜਲਨ ਹੁੰਦੀ ਹੈ ਜਾਂ ਉਹਤੇ ਜ਼ਖਮ ਹੋ ਜਾਂਦੇ ਨੇ, ਉਹਦੇ ਵਿੱਚ ਵੀ ਜਿਹੜਾ ਚੂਨਾ ਹੈ ਬਹੁਤ ਅੱਛਾ ਕੰਮ ਕਰਦਾ ਹੈ।
ਯੂਟੀ ਯੂਰੀਨਰੀ ਟਰੈਕ ਇਨਫੈਕਸ਼ਨ ਜਿਹਨੂੰ ਹੈਗੀ, ਹੂੰ
ਕਈ ਵਾਰ ਤਾਂ ਜਿਹੜੇ ਲੋਕ ਜਿਨ੍ਹਾਂ ਦੇ ਮੈਂ ਦੇਖਿਆ ਰਿੰਗਵਰਮ ਹੋ ਜਾਂਦੇ ਨੇ, ਸ਼ੁੱਧ ਚੂਨੇ ਨੂੰ ਤੁਸੀਂ ਸ਼ਹਿਦ 'ਚ ਮਿਲਾ ਕੇ ਉਸ ਦੇ ਉੱਤੇ ਲਗਾਓਗੇ ਤੇ ਉਹਦੇ ਵਿੱਚ ਵੀ, ਕਿਉਂਕਿ ਉਹ ਵੀ ਐਸਿਡਿਕ ਹੈ, ਅਹ ਜਿਹੜੀ ਅਹ, ਤੁਹਾਡਾ ਰਿੰਗ ਵੋਮ ਹੈ, ਉਹ ਐਸਿਡਿਕ ਬਾਡੀ ਹੋਣ ਕਰਕੇ ਹੀ ਹੁੰਦਾ ਹੈ, ਚਮੜੀ ਰੋਗ ਜਿਹਨੇ ਹੁੰਦੇ ਆ।
ਹੂੰ
ਤੁਸੀਂ ਚੂਨੇ ਨੂੰ ਸ਼ਹਿਦ ਚ ਮਿਲਾ ਕੇ ਉਹਦੇ ਉੱਤੇ ਲਗਾ ਲਓ, ਸਾਰੀ ਰਾਤ ਲਗਾਈ ਰੱਖੋ, ਸਵੇਰ ਉਸ ਤੋਂ ਬਾਅਦ ਉਹਨੂੰ ਧੋ ਦਿਓ। ਤੁਸੀਂ ਦੇਖੋਗੇ ਇੱਕ ਦੋ ਵਾਰ ਲਗਾਉਣ ਦੇ ਨਾਲ ਹੀ ਜਿਹੜਾ ਚੂਨਾ ਹੈ ਤੁਹਾਡੇ ਰਿੰਗ ਵੋਮ ਨੂੰ ਬਿਲਕੁਲ ਖਤਮ ਕਰ ਦੇਗਾ ਜੀ।
ਬਿਲਕੁਲ ਜੀ, ਇਹ ਇੱਕ ਆਪਣੇ ਆਪ ਦੇ ਵਿੱਚ ਵੱਖਰੀ ਚੀਜ਼ ਹੈਗੀ ਹੈ ਤੇ ਚੂਨਾ ਲਗਾ ਵੀ ਸਕਦੇ ਆ ਆਪਾਂ, ਖਾ ਤਾਂ ਸਕਦੇ ਹਾਂ, ਲਗਾ ਵੀ ਸਕਦੇ ਆ ਆਪਾਂ।
ਜੀ ਬਿਲਕੁਲ ਸਰ।
ਤੇ ਲਗਾਉਣ ਦੇ ਨਾਲ ਜਿਹੜਾ ਇੱਕ ਚੀਜ਼ ਬਾਵਾਸੀਰ ਹੈ ਜੀ ਡਾਕਟਰ ਸਾਹਿਬ, ਬਾਵਾਸੀਰ ਦੇ ਵਿੱਚ ਕਹਿੰਦੇ ਨੇ ਵੀ ਜਿਹੜੇ ਚੂਨਾ ਹੈਗਾ ਉਹ ਬਾਵਾਸੀਰ ਦੇ ਮੱਸਿਆਂ ਦੇ ਉੱਤੇ ਜੇਕਰ ਲਗਾਇਆ ਜਾਵੇ ਤੇ ਉਹ ਕਹਿੰਦੇ ਬਾਵਾਸੀਰ ਦੇ ਮੱਸੇ ਜਿਹੜੇ ਨੇ ਉਹ ਝੜ ਕੇ ਡਿੱਗਣ ਲੱਗ ਜਾਂਦੇ।
ਜੀ।
ਨੰਬਰ ਇੱਕ, ਜਿਹੜੇ ਆਪਣੇ ਮੌਕੇ ਹੁੰਦੇ ਨੇ ਇਹਨਾਂ ਦੇ ਉੱਤੇ ਵੀ ਜੇਕਰ ਉਹ ਕਹਿੰਦੇ ਲਗਾਇਆ ਜਾਵੇ ਮੱਸਿਆਂ ਦੇ ਉੱਤੇ ਤੇ ਇਹ ਵੀ ਜਿਹੜੇ ਝੜ ਕੇ ਗਿਰਨ ਲੱਗ ਜਾਂਦੇ।
ਹੂੰ ਅਹ ਕੁਲਵੰਤ ਜੀ, ਇਹ ਦੋਨੋਂ ਅਲੱਗ-ਅਲੱਗ ਵਿਸ਼ੇ ਨੇ ਔਰ ਬਹੁਤ ਦੂਰ ਦੇ ਵਿਸ਼ੇ ਨੇ, ਕਿਉਂਕਿ ਮੱਸੇ ਨੇ, ਇਸ ਕਰਕੇ ਲੋਕ ਇਹਨਾਂ ਨੂੰ ਜੋੜ ਦਿੰਦੇ ਨੇ।
ਹੂੰ
ਪਹਿਲਾਂ ਆਪਾਂ ਗੱਲ ਕੀਤੀ ਜੀ ਪਾਇਲਸ ਦੇ, ਬਵਾਸੀਰ ਦੇ ਮੱਸੇ ਜਿਹੜੇ ਬਵਾਸੀਰ ਦੇ ਮੱਸੇ ਸਰੀਰ 'ਚ ਗਰਮੀ ਵ- ਵਧਣ ਕਰਕੇ ਹੁੰਦੇ।
ਬਾਵਾਸੀਰ ਦੇ। ਹੂੰ
ਜਿਹੜੇ ਲੋਕ ਵੈਸੇ ਵੀ ਚੂਨਾ ਖਾਣਗੇ ਦਹੀਂ ਲੱਸੀ 'ਚ ਪਾ ਕੇ ਜਾਂ ਗੰਨੇ ਦੇ ਰਸ 'ਚ ਪਾ ਕੇ, ਉਹਨਾਂ ਨੂੰ ਬਵਾਸੀਰ ਦੀ ਸਮੱਸਿਆ ਸੌ ਪਰਸੈਂਟ ਠੀਕ ਹੋ ਜਾਏਗੀ।
ਹੂੰ
ਇਹ ਮੈਂ ਆਪਦੇ ਐਕਸਪੀਰੀਅੰਸ ਦੇ ਵਿੱਚ ਦੇਖਿਆ।
ਹੂੰ
ਦੂਸਰੀ ਚੀਜ਼, ਲਗਾਉਣ ਲਈ ਮੈਂ ਚੂਨਾ ਨਹੀਂ ਕਹੂੰਗਾ ਸ਼ੁੱਧ ਕੀਤਾ ਗਿਆ, ਮੈਂ ਕਹੂੰਗਾ ਚੂਨੇ ਵਾਲੇ ਪਾਣੀ ਨਾਲ ਉਸ ਏਰੀਏ ਨੂੰ ਵਾਸ਼ ਕੀਤਾ ਜਾਵੇ।
ਹੂੰ
ਉਹਦੇ ਥੋੜ੍ਹੀ ਜਿਹੀ ਫਟਕੜੀ ਪਾ ਲਓ, ਜਿਹੜਾ ਚੂਨੇ ਵਾਲਾ ਤੁਸੀਂ ਸ਼ੁੱਧ ਕੀਤਾ ਪਾਣੀ ਇੱਕੀ ਇੱਕੀਵੇਂ ਦਿਨ ਵਾਲਾ, ਉਹ ਥੋੜ੍ਹਾ ਜਿਹਾ ਲੈ ਕੇ ਦਸ ਵੀਹ ਐਮ ਐਲ ਉਹਦੇ ਦੋ ਚੁਟਕੀ ਤੁਸੀਂ ਫਟਕੜੀ ਪਾ ਕੇ ਕਾਟਨ ਦੇ ਵਿੱਚ, ਹਾਂਜੀ, ਉਹਨੂੰ ਮਿਕਸ ਕਰਕੇ ਤੁਸੀਂ ਉਸ ਮੱਸਿਆਂ ਦੇ ਉੱਤੇ ਲਗਾਓਗੇ ਤੇ ਜਿਹੜੇ ਮੱਸੇ ਹੌਲੀ ਹੌਲੀ ਬੈਠਣੇ ਸ਼ੁਰੂ ਹੋ ਜਾਣਗੇ।
ਹੂੰ ਹੂੰ ਉਹਦੇ ਭਸਮ ਵੀ ਪਾ ਕੇ ਪਾ ਸਕਦੇ ਆਪਾਂ।
ਇਹ ਤਾਂ ਐਕਸਟਰਨਲ ਮੱਸੇ ਜਿਹੜੇ ਪਾਇਲਸ ਨੇ ਉਹਨਾਂ ਲਈ ਹੈ। ਹੁਣ ਆਪਾਂ ਗੱਲ ਕਰਦੇ ਜਿਹੜੇ ਸਕਿਨ ਦੇ ਉੱਤੇ ਮੋਹਕੇ ਜਿਹੜੇ ਹੋ ਜਾਂਦੇ ਨੇ, ਉਹਦੇ ਲਈ ਤਿੰਨ ਚੀਜ਼ਾਂ ਕੰਮ ਕਰਦੀਆਂ ਨੇ ਜੀ। ਇੱਕ ਤਾਂ ਚੂਨਾ ਹੁੰਦਾ, ਦੂਸਰਾ ਕਾਸਟਿਕ ਸੋਡਾ ਹੁੰਦਾ, ਤੀਸਰਾ ਜਿਹੜਾ ਮਾਚਿਸ ਦੇ ਉੱਤੇ ਮਸਾਲਾ ਲੱਗਿਆ ਹੁੰਦਾ।
ਹੂੰ
ਇਹ ਤਿੰਨੇ ਬਰਾਬਰ ਮਾਤਰਾ 'ਚ ਲੈ ਕੇ ਇਹਨਾਂ ਨੂੰ ਮਿਕਸ ਕਰ ਲੈਣਾ ਹਲਕਾ ਜਿਹਾ ਪਾਣੀ ਪਾ ਕੇ, ਔਰ ਇਹਨੂੰ ਐਕਸਟਰਨਲ ਤੁਸੀਂ ਉਸ ਖਾਸ ਤੌਰ ਤੇ ਮੱਸੇ ਮੱਸੇ ਦੇ ਉੱਪਰ ਹੀ ਲਗਾਉਣਾ ਹੈ।
ਹੂੰ
ਲਗਾਓ ਔਰ ਉਨੀ ਦੇਰ ਲਗਾ ਕੇ ਰੱਖਣਾ ਜਿੰਨੀ ਦੇਰ ਤੱਕ ਤੁਸੀਂ ਸਹਿਣ ਕਰ ਸਕਦੇ ਹੋ, ਕਿਉਂਕਿ ਇਹ ਜਲਨ ਮੱਚੇਗਾ, ਜਲਨ ਜਲਨ ਪੈਦਾ ਕਰੇਗਾ।
ਮੱਚਦਾ ਮੱਚੇਗਾ ਜਲਾ।
ਜਦੋਂ ਤੁਹਾਨੂੰ ਲੱਗਿਆ ਕਿ ਹਾਂ ਹੁਣ ਮੇਰੇ ਤੋਂ ਸਹਿਣ ਨਹੀਂ ਹੋ ਰਿਹਾ ਹੈਗਾ, ਤੇ ਇਹਨੂੰ ਧੋ ਦਿਓ ਤੁਸੀਂ ਸਿੰਪਲ ਪਾਣੀ ਨਾਲ, ਔਰ ਉਸ ਤੋਂ ਬਾਅਦ ਦੁੱਧ ਜਾਂ ਤੁਸੀਂ ਨਾਰੀਅਲ ਤੇਲ ਲਗਾ ਸਕਦੇ ਹੋ। ਤੁਸੀਂ ਦੇਖੋਗੇ ਇੱਕ ਜਾਂ ਦੋ ਵਾਰ ਲਗਾਉਣ ਦੇ ਨਾਲ ਹੀ ਇਹ ਮੱਸਾ ਜੜ ਚੋਂ ਝੜ ਜਾਏਗਾ। ਔਰ ਅਹ, ਜਦੋਂ ਤੁਸੀਂ ਇਹ ਮੱਸਾ ਜੇ ਤੁਸੀਂ ਖਿੱਚ ਕੇ ਕੱਢੋਗੇ, ਦੋ ਚਾਰ ਵਾਰ ਤੁਸੀਂ ਇਹਨੂੰ ਟਰਾਈ ਕਰਕੇ ਦੇਖਿਆ ਜੇ ਚਿਮਟੀ ਵਗੈਰਾ ਨਾਲ, ਜੇ ਮੱਸਾ ਖਿੱਚ ਕੇ ਬਾਹਰ ਨਿਕਲ ਸਕਦਾ ਹੈ, ਜੇ ਉਹ ਨਿਕਲ ਗਿਆ ਤੇ ਉਹਦੀ ਕਾਫੀ ਲੰਬੀ ਜੜ ਹੋਏਗੀ, ਲਗਭਗ ਅੱਧਾ ਇੰਚ ਤੋਂ ਇੱਕ ਇੰਚ ਤੱਕ ਉਹਦੀ ਜੜ ਹੋ ਸਕਦੀ ਹੈ।
ਬਿਲਕੁਲ।
ਔਰ ਜਦੋਂ ਉਹ ਮੱਸਾ ਜੜ ਵਾਲਾ ਤੁਸੀਂ ਖਿੱਚ ਕੇ ਕੱਢਤਾ, ਸਰੀਰ ਚਾਹੇ ਤੁਹਾਡੇ ਹਜ਼ਾਰ ਮੌਕੇ ਲੱਗੇ ਨੇ, ਉਹ ਸਾਰੇ ਆਪਣੇ ਆਪ ਝੜ ਜਾਣਗੇ ਜੀ।
ਹੂੰ ਕਿਆ ਬਾਤ ਹੈ ਜੀ, ਬਹੁਤ ਸ਼ੁਕਰੀਆ ਜੀ ਡਾਕਟਰ ਸਾਹਿਬ। ਮੈਨੂੰ ਲੱਗਦਾ ਵੀਡੀਓ ਲੰਬੀ ਹੋ ਰਹੀ ਹੈ ਕਿਉਂਕਿ ਜਾਣਕਾਰੀ ਤਾਂ ਬਹੁਤ ਹੈ। ਚੂਨਾ ਜਿਹੜਾ ਆਪਣੇ ਆਪ ਦੇ ਵਿੱਚ ਜਿਹੜਾ ਇੱਕ ਚਿੱਟਾ ਅੰਮ੍ਰਿਤ ਹੈ ਤੇ ਚਿੱਟੇ ਅੰਮ੍ਰਿਤ, ਚਿੱਟਾ ਇੱਕ ਜਿਹੜਾ ਪੰਜਾਬ ਨੂੰ ਤਬਾਹ ਕਰ ਰਿਹਾ, ਤੇ ਇਹ ਚਿੱਟਾ ਉਹ ਚਿੱਟਾ ਹੈਗਾ ਜਿਹੜਾ ਪੰਜਾਬੀਆਂ ਨੂੰ ਜਾਂ ਸਾਡੇ ਜਿਹੜੇ ਸਾਡੇ ਚਾਹਣ ਵਾਲੇ ਨੇ, ਸਾਡੇ ਦੇਸ਼ ਦੇ ਲੋਕ ਨੇ, ਸਾਡੇ ਇਸ ਬ੍ਰਹਮਾਂਡ ਦੇ ਜਿਹੜੇ ਪ੍ਰਾਣੀ ਨੇ, ਵਸਿੰਦੇ ਨੇ, ਉਹਨਾਂ ਨੂੰ ਇਹ ਅੰਮ੍ਰਿਤ ਵਾਂਗੂ ਫਾਇਦਾ ਵੀ ਦੇਗਾ।
ਜੀ ਜੀ
ਸੋ ਫੈਸਲਾ ਤੁਹਾਡਾ ਹੈ ਜੀ ਕਿ ਇਹ ਚਿੱਟਾ ਲੈਣਾ ਕਿ ਉਹ ਚਿੱਟਾ ਲੈਣਾ, ਪਰ ਅਸੀਂ ਤੁਹਾਨੂੰ ਇਹ ਚਿੱਟੇ ਦੇ ਨਾਲ ਜਿਹੜਾ ਠੀਕ ਕਰਨ ਦੀ ਗੱਲ ਕੀਤੀ ਹੈਗੀ ਹੈ। ਸੋ ਡਾਕਟਰ ਸਾਹਿਬ, ਜਾਂਦੇ ਜਾਂਦੇ ਹੁਣ ਆਪਣੀ ਡਿਟੇਲ ਤੇ ਆਪਣੇ ਉਹ ਦਿਨ ਦੱਸ ਦਿਓ ਕਿੱਥੇ ਕਿੱਥੇ ਮਿਲਦੇ ਹੈਗੇ।
ਜੀ ਅਹ ਕੁਲਵੰਤ ਜੀ, ਪੰਜਾਬ ਵਿੱਚ ਆਪਣੇ ਤਿੰਨ ਸੈਂਟਰ ਨੇ ਜੀ, ਮਲੋਟ, ਪਟਿਆਲਾ ਤੇ ਮੋਹਾਲੀ। ਹਫਤੇ ਦੇ ਜਿਹੜੇ ਪਹਿਲੇ ਤਿੰਨ ਦਿਨ ਨੇ, ਸੋਮਵਾਰ, ਮੰਗਲਵਾਰ ਤੇ ਬੁੱਧਵਾਰ, ਮੈਂ ਮਲੋਟ ਵਿਖੇ ਬੈਠਦਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ, ਨੇੜੇ ਰੇਲਵੇ ਸਟੇਸ਼ਨ ਮਲੋਟ। ਤੇ ਦੂਸਰਾ ਕਲੀਨਿਕ ਆਪਣਾ ਮੋਹਾਲੀ ਅ, ਪਟਿਆਲੇ ਵਿਖੇ ਪੰਜਾਬੀ ਯੂਨੀਵਰਸਿਟੀ ਦੇ ਸਾਹਮਣੇ ਸਿੱਖ ਹੋਟਲ ਵਾਲੀ ਗਲੀ ਦੇ ਵਿੱਚ ਗੁਰੂ ਨਾਨਕ ਆਯੁਰਵੈਦਿਕ ਸੈਂਟਰ, ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕ। ਸੈਕਟਰ ਸੱਤਰ ਮਟੌਰ ਵਿਖੇ ਮੈਂ ਸ਼ੁੱਕਰਵਾਰ ਤੇ ਸ਼ਨੀਵਾਰ ਦੋ ਦਿਨ ਬੈਠਦਾ ਹਾਂ, ਦਸ ਤੋਂ ਲੈ ਕੇ ਪੰਜ ਵਜੇ ਤੱਕ। ਅ, ਦਰਸ਼ਕਾਂ ਦੀ ਜਾਣਕਾਰੀ ਦੱਸ ਦਈਏ ਜੀ ਕਿ ਵਰਲਡ ਵਾਈਡ ਸਾਡਾ ਟ੍ਰੀਟਮੈਂਟ ਦਾ ਅਵੇਲੇਬਲ ਹੈ। ਜਿਹੜੇ ਵੀ ਦਰਸ਼ਕ ਇੰਡੀਆ 'ਚ ਬੈਠੇ ਨੇ ਜਾਂ ਇੰਡੀਆ ਤੋਂ ਬਾਹਰ ਬੈਠੇ ਨੇ, ਉਹ ਸਾਡੇ ਨਾਲ ਆਨਲਾਈਨ ਅਪਾਇੰਟਮੈਂਟ ਲੈ ਕੇ ਅ, ਦਵਾਈ ਘਰ ਬੈਠੇ ਮੰਗਵਾ ਸਕਦੇ ਨੇ। ਹੰਡਰਡ ਪਰਸੈਂਟ ਆਯੁਰਵੈਦਿਕ ਦਵਾਈਆਂ ਨਾਲ ਹਰ ਤਰ੍ਹਾਂ ਦੀ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ। ਅ, ਮੇਰੇ ਦੋ ਨੰਬਰ ਨੇ, ਦੋਨੋਂ ਨੰਬਰ ਨੀਚੇ ਫਲੈਸ਼ ਵੀ ਹੋ ਰਹੇ ਨੇ, ਮੈਂ ਬੋਲ ਕੇ ਵੀ ਦੱਸ ਦਿੰਦਾ। ਪਹਿਲਾ ਨੰਬਰ ਹੈ ਜੀ ਅਠਾਨਵੇਂ ਇੱਕ ਸੌ ਇਕਤਾਲੀ ਛਿਹੱਤਰ ਦੋ ਸੌ ਇੱਕੀ, ਦੂਸਰਾ ਨੰਬਰ ਹੈ ਨੌ ਇੱਕ ਇੱਕ ਪੰਜ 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 ਜ਼ੀਰੋ ਨੌ ਇੱਕ ਇੱਕ। ਇਹਨਾਂ ਦੋਵੇਂ ਨੰਬਰਾਂ ਤੇ ਤੁਸੀਂ WhatsApp ਰਾਹੀਂ ਆਪਦੀ ਜਿਹੜੀ ਅਪਾਇੰਟਮੈਂਟ ਬੁੱਕ ਕਰਾ ਸਕਦੇ ਹੋ ਤੇ ਮੈਡੀਸਨ ਵੀ ਘਰ ਬੈਠੇ ਮੰਗਵਾ ਸਕਦੇ ਹੋ। ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਸ਼ੁਕਰੀਆ ਜੀ। ਸੋ ਡਾਕਟਰ ਹਰਨਾਮ ਸਿੰਘ ਜੀ ਤੋਂ ਜਾਣਿਆ ਆਪਾਂ ਨੇ calcium carbonate ਬਾਰੇ, ਬੁਝੇ ਹੋਏ ਚੂਨੇ ਬਾਰੇ ਤੇ ਉਸ ਚੂਨੇ ਬਾਰੇ ਜਿਹੜਾ ਕਿ ਚਿੱਟਾ ਪਾਊਡਰ ਹੈ ਸਾਡੇ ਵਾਸਤੇ ਦੇਖਣ ਨੂੰ, ਪਰ ਉਹ ਹੈ ਅੰਮ੍ਰਿਤ ਹੈ।
ਜੀ।
ਸੋ ਬਵਾਸੀਰ ਦੇ ਮੱਸਿਆਂ ਦੇ ਉੱਤੇ ਲਾਵਾਂਗੇ, ਬਵਾਸੀਰ ਦੇ ਮੱਸੇ ਝੜ ਜਾਣਗੇ। ਪਲੇਟਲੇਟ ਵਾਸਤੇ ਅਸੀਂ ਲਵਾਂਗੇ, ਕਿਸੇ ਦੇ ਸੈੱਲ ਘਟੇ ਹੋਏ ਨੇ, ਬੁਖਾਰ ਹੈ, ਕਿਸੇ ਨੂੰ ਚਿਕਨਗੁਨੀਆ ਹੋ ਗਿਆ, ਕਿਸੇ ਨੂੰ ਟਾਈਫਾਇਡ ਹੋ ਗਿਆ, ਕਿਸੇ ਨੂੰ ਡੇਂਗੂ ਹੋ ਗਿਆ, ਉਹਨਾਂ ਨੂੰ ਦਿਆਂਗੇ ਤੇ ਤੁਹਾਡੇ ਸੈੱਲ ਵੱਧ ਜਾਣਗੇ। ਤੇ ਸੈੱਲ ਵਧਾਉਣ ਲਈ ਤੁਸੀਂ ਹਸਪਤਾਲਾਂ 'ਚ ਪਏ ਰਹਿੰਦੇ ਹੋ, ਇਹ ਇੱਕ ਬੜਾ ਆਸਾਨ ਤਰੀਕਾ ਹੈਗਾ ਉਹਦੇ ਵਾਸਤੇ। ਸੋ ਉਮੀਦ ਕਰਦੇ ਹਾਂ ਕਿ ਇਹ ਵੀਡੀਓ ਵੀ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਪਸੰਦ ਆਈ ਹੈ, ਕਿਰਪਾ ਕਰਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਡੇਂਗੂ ਦਾ ਮੌਸਮ ਆਉਣ ਵਾਲਾ ਹੈ। ਬਹੁਤ ਜਲਦ ਜਿਹੜੇ ਨੇ ਉਹ ਡੇਂਗੂ ਦੇ ਹਮਲੇ ਹੋਣ ਵਾਲੇ ਨੇ। ਉਹਨਾਂ ਸਮੇਂ ਦੇ ਦੌਰਾਨ ਜਿਹੜਾ ਜੇਕਰ ਤੁਸੀਂ ਚੂਨੇ ਨੂੰ ਯਾਦ ਰੱਖੋਗੇ ਤੇ ਫਿਰ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਤੋਂ ਬਚ ਸਕਦੇ ਹੋ। ਨਾ ਤੁਹਾਨੂੰ ਬੱਕਰੀ ਦਾ ਦੁੱਧ ਲੱਭਣਾ ਪੈਣਾ, ਨਾ ਤੁਹਾਨੂੰ ਜਿਹੜੀ ਹੈ ਕੀਵੀ ਵਰਗਾ ਫਲ ਲੱਭਣਾ ਪੈਣਾ ਤੇ ਨਾ ਤੁਹਾਨੂੰ ਇਹੋ ਜਿਹੇ ਇਹੋ ਜਿਹੇ ਪੁੱਠੇ ਸਿੱਧੀਆਂ ਹਰਕਤਾਂ ਕਰਨੀਆਂ ਪੈਣੀਆਂ ਜਿਹਦੇ ਨਾਲ ਤੁਸੀਂ ਸੈੱਲ ਵਧਾਉਣ ਦੀ ਗੱਲ ਕਰੋ। ਸਿਰਫ ਕਰਨਾ ਕੀ ਹੈ, ਇੱਕ ਕਣਕ ਦੇ ਦਾਣੇ ਜਿੰਨਾ ਚੂਨਾ ਜਿਹੜਾ ਉਹ ਡੇਲੀ ਲੈਣਾ ਸ਼ੁਰੂ ਕਰ ਦੋਗੇ ਤੇ ਤੁਹਾਡੇ ਸੈੱਲ ਜਿਹੜੇ ਨੇ ਉਹ ਆਪਣੇ ਆਪ ਵਧਣੇ ਸ਼ੁਰੂ ਹੋ ਜਾਣਗੇ। ਸੋ ਜੇਕਰ ਤੁਹਾਡੇ ਵੱਲੋਂ ਸ਼ੇਅਰ ਕੀਤੀ ਗਈ ਵੀਡੀਓ ਕਿਸੇ ਇੱਕ ਬੰਦੇ ਨੂੰ ਵੀ ਪਸੰਦ ਆਉਂਦੀ ਹੈ, ਉਸ ਨੂੰ ਫਾਇਦਾ ਹੁੰਦਾ, ਤਾਂ ਅਸੀਂ ਸਮਝਾਂਗੇ ਕਿ ਇਸ ਵੀਡੀਓ ਨੂੰ ਬਣਾਉਣ ਦਾ ਮਕਸਦ ਵੀ ਕਾਮਯਾਬ ਰਿਹਾ। ਸਾਡੇ ਚੈਨਲ ਨਿਊਜ਼ ਏਸ਼ੀਆ ਪੰਜਾਬੀ, ਸਾਡੇ ਚੈਨਲ ਨਿਊ ਲਾਈਫ ਹਰਬਲ, ਦੋਨਾਂ ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰਨਾ ਨਾ ਭੁੱਲਿਓ। ਅਗਲੀ ਵਾਰ ਫਿਰ ਹਾਜ਼ਰ ਹੋਵਾਂਗੇ ਇੱਕ ਨਵੇਂ ਮੁੱਦੇ, ਇੱਕ ਨਵੇਂ ਮਹਿਮਾਨ ਦੇ ਨਾਲ। ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।